ਲਓ ਜੀ ਬਾਈ, ਆ ਪਤਾ ਨਹੀਂ ਕਿਆ ਕਰਤਾ ਸ਼ਾਫਟ ਨੂੰ, ਕਿਆ ਹੋਇਆ ਇਹ?
ਉਹੀ ਤਾਂ ਗੱਲ ਹੈ।
ਓਏ ਤੂੰ ਸਾਹ ਹਟੀ ਜਾਂਦਾ ਸਾਲਾ, ਜਾਲਾ ਕੱਢੀ ਜਾਂਦਾ ਸਾਲਾ।
ਸਾਲੇ ਦੋ ਜਾਣੇ ਲੱਗੇ ਵੇ ਸ਼ਾਫਟ ਪਾਉਣ, ਦੱਸ ਕਿਆ ਗੱਲ ਆ ਸਾਲੀ ਇਹ।
ਹਾਂ,
ਪਹਿਲਾਂ ਮੂਹਰੇ ਫਸਾਤੀ ਜਾਵਟ।
ਚੱਕਰ ਪਤਾ ਕਿਆ ਉਰੇ ਆਇਆ, ਟਰੈਕਟਰ ਹੌਲੀ ਤੁਰਦਾ ਟੋਇਆਂ ਕਰਕੇ,
ਹਾਂ, ਤੇ ਉਹ ਹਿਸਾਬ ਨਾਲ ਲਾਉਣੀ ਪੈਂਦੀ ਨਾ।
ਤਵੀਆਂ ਦਾ ਬਥੇਰਾ ਪੜਾਂਗਾ ਕਰਦੀਆਂ ਐ।
ਤਵੀਆਂ ਤਾਂ ਬਹੁਤ ਬਣਾਉਂਦਾ ਕਰਦੀ ਆ।
ਹੁਣ ਇਹ ਨਾ ਉਹਦੇ ਕਰਕੇ ਹੌਲੀ ਤੁਰਦਾ ਟਰੈਕਟਰ, ਟੋਏ ਆ ਨਾ ਵਿੱਚ ਬੂਲਰਾਂ ਦੇ।
ਹਾਂ, ਤਾਂ ਫਿਰ ਉਹ ਹਿਸਾਬ ਨਾਲ ਬਣਾਉਣੀ ਪੈਂਦੀ ਨਾ, ਇਹ ਸੈਂਟਰ 'ਚ ਲੈਣਾ ਪੈਂਦਾ।
ਲੈ ਮਿਲੋ ਮਨਦੀਪ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ।
ਸਤਿ ਸ੍ਰੀ ਅਕਾਲ ਬਾਈ ਜੀ। ਮੇਰੀ ਵੀ ਮੈਂ ਅੱਜ ਕੈਮਰੇ ਪਿੱਛੇ ਆ, ਠੀਕ ਨੀ ਗੱਲ?
ਅੱਜ ਕੈਮਰਾਮੈਨ ਆ।
ਹਾਂ, ਅਸੀਂ ਆ ਗਏ ਅੱਜ crore ਰੁਪਏ ਵਾਲੇ ਕਿੱਲੇ ਕੋਲ।
ਹਾਂ, ਅੱਜ ਕਰੋੜਾਂ ਦੀ ਖੇਲਦੇ ਆ।
ਓ ਅੱਜ ਕਰੋੜ ਸੜਕ ਦੇ ਨਾਲ ਕਰੋੜਾਂ ਵਾਲੇ ਕਿੱਲੇ ਹੈ ਹੈ ਕਿ ਨਹੀਂ?
ਹਾਂ ਨਾ, ਆਹ ਜਮੋਆ ਵੀ ਦਾ ਵਿੱਚ
ਹੈਗਾ ਤਾਂ ਉਹ ਖੜਾ ਖੁੰਝੇ
ਉਹਨਾਂ ਨੇ ਜੱਦੋ ਜਹਿਦ ਬਹੁਤ ਕਰੀ ਤੀ ਜੜ ਪੱਟਣੇ ਨੂੰ।
ਵੀ ਤਾਂ ਉਹ ਕਿੱਥੇ ਪੱਟ ਹੁੰਦੀ ਹੈ ਤੂੰ ਤੀ ਇਹ ਸਾਲਾ ਮਰੂ ਜਮੋਆ ਹੈ, ਤੂੰ ਧੋਇਆ, ਇਹ ਤਾਂ ਬਹੁਤ ਅੜਪ ਹੈ।
ਹਾਂ ਹਾਂ ਹਾਂ, ਸਹੀ ਗੱਲ ਆ। ਹਾਂ ਭਾਈ, ਹੁਣ ਨਾ ਤੁਸੀਂ ਹੁਣ ਦੇਖ ਲਓ ਹਾਲਤ ਖੇਤ ਦੀ।
ਲੈ ਵੀ ਚੱਲਦਾ। ਹਾਂ, ਬਾ ਦੇਖੋ ਕੱਲ ਨੂੰ ਕੱਲ ਨੂੰ ਕੱਲ ਨੂੰ
ਦੋ ਘੰਟੇ ਚੱਲ, ਦੋ ਘੰਟੇ ਬਾਅਦ ਹੀ ਬਹੁਤ ਫਰਕ ਪੈ ਜਾਣਾ, ਟੋਏ ਟੋਏ ਸਾਰੇ ਕਵਰ ਹੋ ਜਾਣੇ ਆ।
ਔਰ ਆਹ ਹੁਣ ਸਾਰੇ ਚੱਕ ਦਿੰਦੇ ਆ ਤੇਰਾ ਆਹ ਨਾ ਉਹ ਜਿਹੜਾ ਉਹ ਖੁੰਡ ਜੇ ਪਏ ਆ, ਉਹ ਖੁੰਡ ਜੇ ਪਏ ਆ, ਸਾਰੇ ਚੱਕ ਕੇ ਪਾਸੇ।
ਝੁੰਗਾ ਝੁੰਗਾ ਜੋ ਅਸੀਂ ਚੱਕ ਕੇ ਬਾਹਰ ਸਿੱਟ ਦੇਣੀ ਆ। ਬਸ ਤੁਸੀਂ ਕੱਲ ਨੂੰ ਤੁਹਾਨੂੰ ਦਿਖਾਵਾਂਗੇ ਜੀ ਫਾਈਨਲ ਹਾਲਤ।
ਹੁਣ ਹੁਣ ਦਾ ਟਰੈਕਟਰ ਸਿਰੇ ਆ ਜਾਣਾ ਤਾਂ।
ਹਾਂ ਹਾਂ,
ਚੱਕਰ ਪਤਾ ਕਿਆ ਉਰੇ ਆਇਆ, ਟਰੈਕਟਰ ਹੌਲੀ ਤੁਰਦਾ ਟੋਇਆਂ ਕਰਕੇ,
ਹਾਂ, ਤੇ ਉਹ ਹਿਸਾਬ ਨਾਲ ਲਾਉਣੀ ਪੈਂਦੀ ਨਾ ਫਿਰ।
ਤਵੀਆਂ ਦਾ ਬਥੇਰਾ ਪੜਾਂਗਾ ਕਰਦੀਆਂ ਐ।
ਤਵੀਆਂ ਤਾਂ ਬਹੁਤ ਬਣਾਉਂਦਾ ਕਰਦੀ ਆ।
ਹੁਣ ਇਹ ਨਾ ਉਹਦੇ ਕਰਕੇ ਹੌਲੀ ਤੁਰਦਾ ਟਰੈਕਟਰ, ਟੋਏ ਆ ਨਾ ਵਿੱਚ ਬੂਲਰਾਂ ਦੇ।
ਹਾਂ, ਤਾਂ ਫਿਰ ਉਹ ਹਿਸਾਬ ਨਾਲ ਬਣਾਉਣੀ ਪੈਂਦੀ ਨਾ, ਇਹ ਸੈਂਟਰ 'ਚ ਲੈਣਾ ਪੈਂਦਾ।
ਹੋਰ ਤੇਰਾ ਕਿੰਨਾ ਕੁ ਰਹਿ ਗਿਆ?
ਉਹ ਹੁਣ ਅੱਧਾ ਕੁ ਗਿਆਰਾਂ ਭਰਿਆ ਤਾਂ ਫੇਰ ਲਾਈਟ ਭੱਜ ਗਈ।
ਹੂੰ ਹੂੰ
ਹੁਣ ਉਹ ਲਾ ਕੇ ਆਇਆ ਆਟੋਮੈਟਿਕ, ਆਟੋਮੈਟਿਕ ਲਾਤਾ।
ਠੀਕ ਆ। ਉਹਦਾ ਠੀਕ ਵੀ ਲਾਈਟ ਹੁਣ
ਅੱਧਾ ਕੁ ਘੰਟਾ ਫੇਰ ਪੈ ਜਾਣਾ ਉਹਦੇ ਵਿੱਚ, ਜੇ ਚੱਲ ਵੀ ਗਈ ਅੱਧਾ ਘੰਟਾ ਪੈ ਜੂ ਕਿਆਰੇ 'ਚ।
ਮੈਂ ਠੀਕ ਆ। ਹਾਂ, ਆ ਸਾਡੇ ਪਿੰਡ ਦੀ ਟੈਂਕੀ ਆ ਭਾਈ, ਸਾਡੇ ਪਿੰਡ ਨੂੰ ਪਾਣੀ ਜਾਂਦਾ ਜਿਹੜਾ ਫਿਲਟਰ ਹੋ ਕੇ, ਹਜ਼ਾਰ ਫੁੱਟ ਡੂੰਗੀ।
ਹਾਂ, ਸਾਡਾ ਸਾਰਾ ਸਾਡਾ ਪਿੰਡ ਝੱਲੀਆਂ ਇਹਦੇ ਪਰ ਤੇ ਪਾਣੀ ਪੀਂਦਾ ਨਾ, ਪਰ ਝੱਲੀਆਂ ਦੀ ਹੁਣ ਹੋ ਗਈ, ਪਹਿਲਾਂ ਇੱਥੋਂ ਜਾਂਦਾ ਤਾ।
ਨਾ ਨਾ ਝੱਲੀਆਂ ਦੀ ਝੱਲੀਆਂ ਪਹਿਲਾਂ ਝੱਲੀਆਂ ਵੀ ਤਾਂ ਮਾਲਾ ਤਾਂ ਹਾਂ ਭੈਣੀ ਚੌਂਤਾ ਚਾਰ ਪਿੰਡ ਤੇ, ਹੁਣ ਸਾਡੇ ਕੱਲੇ ਪਿੰਡ ਦੀ ਆ ਇਹ।
ਭੈਣੀ, ਚੌਂਤਾ, ਚਾਰ ਪਿੰਡ ਦੇ। ਹਾਂ, ਹੁਣ ਇੱਧਰ ਆਹ ਸਾਡੇ ਪਿੰਡ ਦੀ ਆ ਗਈ, ਭੈਣੀ ਦੀ ਆਹ ਬਣਦੀ, ਤੇ ਉਧਰ ਝੱਲੀਆਂ ਦੀ, ਝੱਲੀਆਂ ਦੀ ਉੱਧਰ।
ਭੈਣੀ ਦੀ ਆ ਆ ਗਈ, ਇਹ ਆ ਖੜੀ ਭੈਣੀ ਦੀ, ਆ ਆ ਗਈ ਮਾਲਾਂ ਦੀ, ਝੱਲੀਆਂ ਦੀ ਲੱਗੀ ਤੇ ਸਾਹਮਣੇ ਹੋਰ ਪਾਸ ਹੋ ਗਏ।
ਔਰ ਪਾਣੀ ਨੂੰ ਚਾਹੇ ਪਾਣੀ ਦਾ ਚਾਹੇ ਹਫਤਾ ਰੱਖੀ ਰੱਖੋ ਤੁਸੀਂ, ਪਾਣੀ ਪੀਲਾ ਨਹੀਂ ਹੋਊਗਾ।
ਹੁਣ ਤਾਂ ਕੱਲੇ ਕੱਲੇ ਪਿੰਡ 'ਚ ਹੋ ਗਈਆਂ ਟੈਂਕੀਆਂ। ਪੀਣਾ ਨਹੀਂ ਹੋਊਗਾ, ਮਹੀਨਾ ਰੱਖ ਲੈ ਜਾਏ, ਫਿਲਟਰ ਪਾਣੀ ਹੈ ਫਿਲਟਰ
ਹਾਂ ਵੀ ਹਜ਼ਾਰ ਹਜ਼ਾਰ ਤੇ ਵੀ ਗਾਹਾਂ ਇਹਦਾ ਬੋਰ ਕਰਿਆ ਵਾ, ਤੇਰਾਂ ਤੂਰਾਂ ਸੌ ਤੇ ਬੋਰ ਇਹਦਾ ਹੋਇਆ ਵਾ।
ਇਹਦਾ। ਹਾਂ, ਤੇਰਾਂ ਸੌ ਹਜ਼ਾਰ ਤੇ ਉੱਪਰ ਹੈ ਜਣੀ, ਹਜ਼ਾਰ ਤੇ ਉੱਪਰ ਹੈ ਇਹ।
ਹਾਂ, ਹਜ਼ਾਰ ਤੇ ਉੱਤੇ ਆ। ਅਸੀਂ ਤਾਂ ਇਹੀ ਪੀਂਦੇ ਆ ਬਾਈ ਪਾਣੀ, ਸਾਰਾ ਪਿੰਡ ਇਹੀ ਪੀਂਦਾ, ਮੱਝਾਂ ਨੂੰ ਵੀ, ਅਸੀਂ ਆਪ ਵੀ ਇਹੀ।
ਹਾਂ, ਬੰਦਿਆਂ ਨੂੰ ਵੀ, ਮੱਝਾਂ ਨੂੰ, ਮੱਝਾਂ ਵੀ ਤੇ ਪਰੇ ਲੱਗ ਗਈਆਂ।
ਹਾਂ,
ਭਲੇ ਟੂਟੀ ਦਾ ਮੋਟਰ ਦੇ ਮੂੰਹ ਨੂੰ ਨੱਕ ਬੁੱਲ ਮਾਰਦੀਆਂ,
ਮੋਟਰ ਦਾ ਪਾਣੀ ਭੈਂਸਾਂ ਵੀ ਨਹੀਂ ਪੀਂਦੀਆਂ ਹੁਣ।
ਨਹੀਂ ਪੀਂਦੀਆਂ ਹੈਗੀਆਂ ਹੁਣ।
ਕਈ ਵਾਰ ਜਦ ਆਉਂਦੀ ਨਹੀਂ ਨਾ, ਮੋਟਰ ਦਾ ਪਿਲਾਉਣਾ ਪੈਂਦਾ, ਪੀਂਦੀਆਂ ਨਹੀਂ, ਨੱਕ ਬੁੱਲ ਮਾਰਦੀਆਂ।
ਹਾਂ, ਨੱਕ ਬੁੱਲ ਮਾਰਦੀਆਂ ਹੁਣ। ਇਹਨੂੰ ਲੱਗ ਗਈਆਂ ਪਾਣੀ ਨੂੰ ਯਾਰ, ਪਾਣੀ ਸੁਥਰਾ ਇਹ, ਐਨ ਵਧੀਆ।
ਇਹ ਪਾਣੀ, ਹਾਂ, ਇਹ ਪਾਣੀ ਵਧੀਆ। ਹਾਂ, ਆਪਣੇ ਜਿਹੜਾ ਮੋਟਰ ਵਾਲਾ ਪਾਣੀ ਉਹ ਚ ਆਉਂਦਾ ਸੋਰਾ, ਤਾਂ ਕਰਕੇ
ਹਾਂ, ਹੋਰ
ਮੈਂ ਕਰਕੇ ਆ ਕਿੱਲੇ ਦੀ ਟੈਂਕੀ।
ਠੀਕ ਆ, ਇਹ ਇਹ ਵੀ ਇੱਧਰ ਹੀ ਸਿੱਟਦੀ ਏ।
ਔਰ ਰਹਿ ਗਿਆ ਥੋੜਾ ਜਿਹਾ। ਹਾਂ ਮਾਰਨੀ ਚੱਕ ਕੇ ਹੁਣ ਚੱਕ ਦੀਏ ਪਹਿਲਾਂ, ਫੇਰ ਦੇਖਦੇ ਦੋ ਹੱਥ।
ਹਾਂ ਹੋਰ ਹਾਂ, ਚੱਕ ਕੇ ਫਿਰ ਦਿਖਾਉਂਦੇ ਆ, ਹੋਰ ਕਿਆ।
ਠੀਕ ਨੀ? ਕਿਤੇ ਕਹੀ ਜਾਵਾਂ ਚਾਚਾ ਗੱਲ ਮੈਨੂੰ ਲਾਇਆ ਵਾ, ਚਾਚਾ ਆਪ ਕੈਮਰਾ ਫੜੀ ਖੜਾ।
ਨਾ ਨਾ, ਮੈਂ ਹੀ ਕਿਹਾ ਤੈਨੂੰ,
ਹਾਂ ਠੀਕ ਆ ਗੱਲ। ਹਾਂ ਚੱਲ ਠੀਕ ਆ, ਫੇਰ ਦੇਖਦੇ ਆ।
ਮੈਂ ਹੀ ਕਿਹਾ ਤਾ ਤੈਨੂੰ। ਹਾਂ ਠੀਕ ਆ।
ਚੰਗਾ। ਆਹ ਰੌਣਕ ਦੀ ਰੌਣਕ ਲੱਗੀ ਪਈ ਆ, ਹੁਣ ਤਾਂ ਰੜਾ ਪਿਆ ਨਾ,
ਹਾਂ ਹੁਣ ਤਾਂ ਆਹ ਵੀ ਬੂਟੀ ਬਾਟੀ ਵੀ ਸੁੱਕ ਜਾਣੀ ਆ ਸਿਆਲ ਤੇ ਨਾ,
ਸਭ ਸੁੱਕ ਜਾਣੀ। ਇਹਦੇ ਬਾਅਦ ਸਪਰੇਅ ਵੱਜ ਕੇ ਨਾ ਅੱਗ ਲੱਗ ਜਾਵੇ, ਇਹਨੂੰ ਸਾਫ਼ ਹੋ ਜਾਣਾ ਇਹਨੇ।
ਫੇਰ ਹੋ ਜਾਣਾ।
ਐ ਸਾਰੇ ਬੰਨਣ ਐ ਨਾ।
ਹਾਂ
ਇੱਕ ਤਾਂ ਲੋਕਾਂ ਨੂੰ ਬਹੁਤ ਆਦਤ ਹੈ ਘਰ ਤੇ ਡੈਂਪਰ ਲਿਆਉਣੇ ਨਿਆਣਿਆਂ ਦੇ, ਗੱਡੀ ਮਾਦੇ ਮਾਰਨੇ ਭਗਾ ਕੇ ਥੱਲੇ ਅੱਕਣਾ, ਸੜਕਾਂ ਦੇ ਨਾਲ ਗੰਦ ਪਾਇਆ ਪਿਆ ਮੁਲਕ ਨੇ।
ਆਹ ਦੇ ਕਿੱਦਾਂ ਸਿੱਟੇ ਪਿਆ ਥੈਲੇ, ਥੈਲੇ ਕਿਆ ਡੈਪਰ ਆ ਡੰਗਰੇ ਵਾਲੇ।
ਹੋਰ ਸੜਕ ਦੇ ਨਾਲ ਸੁੱਟ ਦੇਣੇ, ਸਾਰੇ ਪਿੰਡਾਂ 'ਚ ਇਹੀ ਹਾਲ ਹੋਇਆ ਪਿਆ।
ਹੋਰ ਇਹ ਇਹ ਮਾੜੀ ਆਦਤ ਹੈ, ਨਹੀਂ ਕਰਨਾ ਚਾਹੀਦਾ ਇਹ।
ਹੋਰ ਹਾਂ
ਆਪਾਂ ਹੀ ਗੰਦ ਪਾਉਂਦੇ ਆ ਇਹ।
ਨਾ ਨਾ ਠੀਕ ਹੈ। ਚੱਲ ਕਰ ਲੱਗਾ ਫਿਰ ਮੈਂ ਵੀ।
ਹੋਰ ਹੋਰ
ਹੈਂ ਆ ਗਿਆ ਵੀ ਇਹ ਬਰਾਬਰ ਚੜਿਆ ਉੱਪਰ ਹੈ। ਦੂਰ ਨੂੰ ਜਾਂ ਤੀਰ ਨੂੰ ਵੱਢਣਾ ਹੈਗਾ ਮਨਦੀਪ, ਫੇਰ ਇਹਨੇ ਬਣਾ ਨਹੀਂ ਜਮਾਂ ਹੀ ਜੜ ਜੁੜ ਮਾੜੀ ਮੋੜੀ ਤਾਂ ਇਹਨੇ ਕੱਢ ਕੇ ਮਾਰ ਦਵੀਆਂ ਨਾ।
ਫੇਰ ਬਣ ਬਾ ਹੁਣ ਤੇਰੇ ਛੱਟੀਆਂ ਵਿੱਚ ਦੋ ਦੋ ਕੁ ਗਲੀਆਂ ਰਹਿੰਦੀਆਂ ਹੁਣੇ ਮੈਨੂੰ ਲੱਗਦਾ,
ਨਾ ਨਾ ਤਵੀਆਂ ਤਾਂ ਹੋਰ ਬਹੁਤ ਆ ਜਾਂ ਉਹ ਤਵੀਆਂ ਲੱਗਦੀਆਂ ਬਹੁਤ ਆ ਹੁਣ ਵੀ।
ਦੋ ਤਿੰਨ ਕੁ ਗਲੀਆਂ ਲੱਗਦੀਆਂ ਬਹੁਤ ਆ।
ਹੁਣ ਇਹਦੇ ਮੂੰਹ ਤਿੱਖੇ ਹੋ ਗਏ ਬਾਈ, ਹੈ ਕਿ ਨਹੀਂ?
ਹਾਂ ਚੱਲ ਚੱਲ ਕੇ ਹੋ ਗਏ, ਚੱਲ ਚੱਲ ਕੇ ਹੋ ਗਏ।
ਕੀ ਚੱਲ ਆ ਕੰਮ।
ਤੂੰ ਤਾਂ ਸਪੈਂਡਲੇ ਤੋੜੇ ਹੁਣ ਤੱਕ ਚਾਚੇ।
ਲੈ ਬਾਪੂ ਦੱਸ, ਕਹਿੰਦਾ ਟੋਇਆਂ ਵਾਲੀ ਸਾਈਡ ਨੂੰ ਬਾਹ ਕਹਿੰਦਾ।
ਮੈਂ ਤਾਂ ਹੀ ਕਹਿਣਾ ਵੀ ਤੂੰ ਹੀ ਆ ਘਾਟੀ ਵਾਲਾ ਡਰਾਈਵਰ ਹੀ, ਇਹਨੇ ਸਪੈਂਡਲੇ ਤੋੜੇ ਹੁਣ ਤੱਕ।
ਬਹਿ ਜਾ ਬਹਿ ਜਾ, ਤੂੰ ਜ਼ਿਆਦਾ ਉਈਆਂ ਸਾਲਾ ਅੱਗ ਲਾਊ ਮੰਤਰ।
ਆਹੋ ਫਿਰ
ਅਗਲਾ ਯਾਤਰ ਅਗਲਾ ਯਾਤਰ ਹੈ।
ਹਾਂ ਹਾਂ,
ਗੱਲਾਂ ਤਾਂ ਨਾ ਤੂੰ ਕਹਿ, ਤੂੰ ਹੀ ਕਿਹਾ, ਇਹਨੇ ਕਿਹਾ ਮਨਦੀਪ ਵੀ ਹੁਣ ਤੇ ਸਪੈਂਡਲੇ ਤੋੜੇ ਆ।
ਇਹਨੇ ਕਿਹਾ, ਕਹਿੰਦਾ ਤਾਂ ਹੀ ਸਪੈਂਡਲ ਤੋੜੀ ਰੱਖਦਾ ਤਾ।
ਹੂੰ
ਆਹ ਆਹ ਟੋਆ ਕਿਵੇਂ ਚੱਕ ਹੋਂਗੇ ਲਾਗ ਵਾਲੇ? ਇਹ ਵੀ ਐ ਥੋੜੀ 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 ਤਵੀਆਂ ਚੱਕਣਾ।
ਲਾਗਾ ਹੈ ਬਾਹ ਹੋਣੀ ਯਾਰ, ਥੋੜੀ ਥੋੜੀ ਵੱਢ, ਫਿਰ ਉੱਪਰ ਚੜਾ ਲਾ ਦੋ ਵਾਰੀ, ਫੇਰ ਆ ਆਪਣਾ ਹੱਥ ਥੱਲੇ ਜਾਣਾ।
ਹੂੰ
ਠੀਕ ਗੱਲ?
ਠੀਕ ਆ।
ਪਹਿਲਾਂ ਇੱਥੇ ਰੱਖੀ ਲਵੀ ਉਰੇ, ਦੂਜੀ ਵਾਰ ਉਰੇ, ਵਾਹ ਫੇਰ ਸੈੱਟ ਹੋ ਗਿਆ।
ਹੂੰ
ਠੀਕ ਨੀ?
ਜੜਾਂ ਵਿੱਚ ਬਹੁਤ ਮੋਟੀਆਂ ਏ।
ਹੋਰ
ਚੱਲ ਗਾਹਾਂ ਪਲਟਾਵੇਂ ਮਾਰੂੰਗੇ ਜੀਰੀ ਦੇ ਪਹਿਲਾਂ ਨਾ, ਪਲਟਾਵੇਂ ਮਾਰ ਕੇ ਆਪਾਂ ਨੇ ਫਿਰ ਲੇਜ਼ਰ ਕਰਕੇ ਐਂ ਜੀਰੀ ਲਵਾ ਦੇਣੀ ਬਸ।
ਹੂੰ ਹੋਰ ਕੀ।
ਹੂੰ।
ਹਾਂ
ਬੀਜ ਵਾਲੇ ਨੂੰ ਵੀ ਕਹਿਤਾ ਮੈਂ, ਮੈਂ ਕਿਹਾ ਬੀਜ ਲਿਆ ਭਾਈ ਸ਼ਾਮ ਨੂੰ ਕਣਕ ਦਾ।
ਕਾਹਦਾ? ਕਣਕ ਦਾ।
ਹਾਂ, ਅਠਾਈ ਇਕਵੰਜਾ ਲਿਆ ਮੈਂ, ਅਠਾਈ ਇਕਵੰਜਾ।
ਆ ਦੇਖੋ ਜਣਾ ਕਈਆਂ ਜੀ, ਆ ਦੇਖ ਆ ਦੇਖ
ਹੂੰ
ਹਾਂ, ਤਵੀਆਂ ਨਾਲੇ ਬੀਜ ਹੋਣੀ ਆ ਇਹ
ਤਵੀਆਂ ਨਾ। ਹੋਰ ਤੂੰ ਇੱਥੇ ਫਾਲੇ ਪਾ ਕੇ ਤੋੜਨੇ ਆ ਹੁਣ ਕਿਤੇ, ਇਹਦਾ ਫਿਰ ਪਲਟਾਵੇ ਮਾਰਨੇ ਪੈਣੇ ਆ ਕਣਕ ਦੇ ਬਾਅਦ।
ਨਾ। ਰੂਟਾ
ਹੂੰ ਜਾਨੂੰ
ਇਹ
ਰੂਟਾਵੀਟਰ ਕਹਿੰਦਾ ਮੈਂ।
ਗਲ ਜਾਨੂੰ ਗਲ ਜੂਗੀਆਂ ਇਹ।
ਮਾਰ ਕੇ ਸੁਹਾਗਾ ਇਹਨੂੰ ਮਾਰ ਕੇ ਮੰਨ ਕੇ ਚੱਲ ਤੂੰ, ਇਹਨੂੰ ਆਏ ਕਰਨਾ ਪੈਣਾ। ਦੇਖ ਇੱਧਰ ਹੁਣ ਦੀ ਹੁਣ ਦੀ ਤੈਨੂੰ ਸਕੀਮ ਦੱਸਦਾ ਮੈਂ ਇਹਦੀ ਵੀ ਕਿਆ ਬਣਨੀ ਹੈ।
ਹਾਂ ਹੁਣ ਦੀ ਦਸਤਾਰਪੁਰ।
ਹੁਣ ਤਵੀਆਂ ਦੇ ਆਹੋ, ਹੁਣ ਤਵੀਆਂ ਨਾਲ ਪਾ ਕੇ ਇਹਦੇ ਬਾਅਦ ਕਰਾਹ ਪਾਲਾ ਜੱਗੇ ਵਾਲੇ ਮਿਲਦਾ ਮਾੜਾ ਮੋਟਾ ਜਿਹਾ, ਮਿੱਟੀ ਮਾੜੀ ਮਾੜੀ ਐਂ ਖਿੱਚਦੇ ਜਿਹੜੀ ਸਾਈਡ ਵਾਲੀ ਹੈ।
ਹਾਂ ਹਾਂ, ਜਿਹੜੀ ਆ ਜੜ ਵਾਲੀ ਉੱਪਰ ਹੋਈ ਵੀ ਆ
ਠੀਕ ਹੈ ਨਾ?
ਹੂੰ
ਇਹ, ਇੱਧਰ ਪਾਣੀ ਨਹੀਂ ਚੜਨਾ ਨਹੀਂ।
ਉੱਚੀ ਜਿਹੀ ਆਈ ਵੀ ਹੈ, ਨਹੀਂ ਪਾਣੀ ਨਹੀਂ ਚੜਨਾ ਹੈਗਾ।
ਹਾਂ ਹਾਂ
ਠੀਕ ਨਹੀਂ?
ਹੂੰ
ਉਹਦੇ ਬਾਅਦ ਮਾਰ ਕੇ ਸੁਹਾਗਾ ਇਹਨੂੰ ਦੇ ਕੇ ਛਿੱਟਾ ਤਵੀਆਂ ਨਾਲ ਫੇਰ ਬਾਅਦ ਇਹਨੂੰ ਬੰਦ ਦੀਆਂ ਕਰਕੇ ਵੀ ਦਾਣਾ
ਬਸ
ਆਹੋ ਵੀ ਮਾੜੀ ਮਾੜੀ ਪਾੜ ਜੀ ਪਵੇ ਜਿਹੜੀ ਮਾੜੀ ਮਾੜੀ
ਇੰਨਾ ਹੀ ਜਾਵੇ।
ਇਹ ਇੰਨੀਆਂ ਕੇ ਲੱਗਦੀਆਂ ਇਹ।
ਬਸ।
ਹਾਂ ਬਾਈ ਇਹਨਾਂ ਲਾ ਕੇ ਨਾ ਇਹਨਾਂ ਨੂੰ ਲੱਗਦੀਆਂ ਨਹੀਂ, ਇਹਨਾਂ ਨੇ ਟੋਏ ਪਾਏ ਪਏ ਐ, ਕਿਸੇ ਨਹੀਂ ਲੱਗਦੀਆਂ ਜਿਹਨੂੰ ਕਹਿੰਦਾ।
ਹਾਂ ਨਾ ਲੱਗਦੀ ਤਾਂ ਬਥੇਰੀਆਂ ਯਾਰ, ਖੱਲ ਕੇ ਤਾਂ ਮਾਰਿਆ ਖੇਤ ਇੱਕ।
ਹਾਂ ਘੱਟ ਛੱਡਣੀਆਂ ਪੈਣੀਆਂ ਜਾਣੀ ਇਹ।
ਉਹਦੇ ਬਾਅਦ ਇਹਨੂੰ ਸੁਹਾਗਾ ਮਾਰ ਕੇ ਛੱਡ ਦੇ, ਬੱਟਾ ਦੇਣੀਆਂ ਪਾ ਤਵੀਆਂ ਵਾਲੇ ਜਿੰਦੇ ਨਾਲ ਜਾਂ ਫਿਰ ਆਹ ਧਾਨ ਲਾਉਣੇ, ਫਿਰ ਉਹ ਪਲਟਾਵੇਂ ਮਾਰ ਕੇ ਫੇਰ ਧਾਨ ਲੱਗਣੇ ਆ।
ਦੋ ਕੁ ਲੈਣਾ ਛੱਡ ਲਈ ਬੱਟਾ।
ਮਾਰ ਕੇ ਨਾ ਕੰਪਿਊਟਰ ਦਾ ਕਰਕੇ ਕੱਦੂ ਹੋਣਾ ਨਹੀਂ, ਮਾਰ ਕੇ ਸੁਹਾਗਾ ਧਾਨ ਲਾ ਦੇ, ਜਿਹੜੀ ਜੜ ਜੁੜ ਆਈ ਸਭ ਗਲ ਜਾਣੀ ਫਿਰ, ਜਿਹੜੀ ਰਹਿ ਗਈ ਮਾੜੀ ਮੋਟੀ, ਠੀਕ ਨਹੀਂ?
ਹੂੰ ਕੱਦੂ ਤਾਂ ਉਰੇ ਹੁੰਦਾ ਵੀ ਹੈ ਨਹੀਂ।
ਕੱਦੂ ਜੋਰੇ ਕਰਨਾ ਵੀ ਪਿਆ ਫਾਲਿਆਂ ਨਾਲ ਕਰ ਦੂੰਗੇ, ਟਰੈਕਟਰ ਫੋਰ ਬਾਈ ਫੋਰ ਹੈਗਾ ਹੁਣ।
ਕੱਦੂ ਕਰਨੇ ਦੀ ਲੋੜ ਨਹੀਂ ਯਾਰ ਉਰੇ, ਉਰੇ
ਹੂੰ
ਇਹ ਕਿਹੜਾ ਪੱਸੀ ਆ, ਰੇਤਾ ਜਾਂ ਤਾਂ ਜ਼ਮੀਨ ਹੈ ਨੇ, ਜਦੇ ਸੈੱਟ ਹੋ ਜਾਂਦੀ ਆ ਇਹ।
ਨਹੀਂ ਕੱਦੂ ਦੀ ਲੋੜ ਹੈਗੀ।
ਰੇਤਾ ਸੈੱਟ ਹੋ ਜਾਂਦਾ ਛੇਤੀ।
ਉਹੀ ਕਹਿੰਦਾ ਮੈਂ ਜਦੇ ਸੈੱਟ।
ਕਿਤੇ ਪਹਿਲਾਂ ਪੱਟ ਦਿੰਦੇ ਜੋ ਆ ਇਹ ਅਸਲਾ ਵਿੱਚੇ ਟੋਕਾ ਜਿਹਾ ਹੋ ਜਾਣਾ ਚਾਹੀਦਾ ਹਨਾ, ਫਿਰ ਉਹਨੇ ਵਿੱਚੇ ਕਰ ਲੈਣਾ ਚਾਹੀਦਾ, ਤਾਂ ਸੁੱਕ ਜਾਣਾ ਇਹਨੇ।
ਹੋਰ
ਸੁੱਕ ਜਾਣਾ ਇਹ ਇਹ ਵੀ ਬਾਲਣ ਵਾਲਾ ਲੈ ਜਾਣਾ ਤਾਂ ਚੱਕ ਕੇ ਪੱਤੇ ਜ਼ਿਆਦਾ ਏ।
ਸਫਾਈ ਜੀ ਹੋ ਗਈ ਐ ਨਾ। ਜਾਂ ਤੁਸੀਂ ਜਾਂ ਤੁਸੀਂ ਕਿੱਥੇ
ਪਹਿਲਾਂ ਉਹਨਾਂ ਟਾਉਂਗੇ ਕਿਆ ਦੁਕਾਨ।
ਉਹੀ ਤਾਂ ਗੱਲ ਆ, ਪੱਤੇ ਜ਼ਿਆਦਾ
ਹਾਂ
ਜਾਂ ਪੁਲ ਲੱਗਿਆ ਜਾਂ ਕਿੱਥੇ ਦੇ ਤੁਸੀਂ, ਕਿੱਡੀ ਚੜਾਈ ਪਾਈ ਆ ਜਾ ਕੇ ਕਿੱਥੇ ਪੁਲ ਪਿਆ ਹਲੇ ਨਦੀ।
ਕਿਹੜਾ ਉਹ ਸਾਲੇ ਇੰਜੀਨੀਅਰ ਜਿਹੜੇ ਠੇਕੇਦਾਰ ਹੁੰਦੇ ਨੇ, ਇਹਨਾਂ ਨੂੰ ਆ ਚਾਹੀਦਾ ਪੈਸਾ, ਕੰਮ ਪੈਸਾ ਖਾਣੇ ਨੂੰ। ਜੇ ਕੰਮ ਵਧਾਉਂਗੇ ਤਾਂ ਹੀ ਪੈਸਾ ਖਾਉਂਗੇ ਇਹ, ਸਮਝੇ ਗੱਲ?
ਹੂੰ
ਫੇਰ ਇੰਨੀ ਚੜਾਈ ਦੀ ਲੋੜ ਨਹੀਂ ਸੀ। ਉਹ ਹਾਲਾਤ ਤਾਂ ਏਡਾ ਉੱਚਾ ਪੁਲ ਚੱਕਣਾ ਕੁੜੀ ਚੋਂ ਪੰਜ ਸੱਤ ਨਦੀਆਂ ਦਾ ਪਾਣੀ ਆਉਣਾ ਹੁੰਦਾ ਇਹਦੇ ਚ।
ਆ। ਹਾਂ
ਹਾਂ
ਆਹੋ।
ਹਾਂ ਕਿੰਨੀ ਨਦੀ ਆ ਗਈ ਪੁਲ ਦੇ ਲਾਗੇ ਚਾਗੇ ਵੀ ਨੀ ਪਾਣੀ ਦਾ ਪਹੁੰਚਿਆ ਕਿਤੇ।
ਉਹ ਯਾਰ ਅੱਗੇ ਇੱਥੇ ਤੇ ਚੜਾਈ ਚੜ੍ਹਦੀ ਸੀ, ਆਹ ਭੈਣੀ ਵਾਲਾ ਅੱਡਾ ਨਹੀਂ ਹੈਗਾ ਉਹਦੇ ਪਿੱਛੇ ਚੜਾਈ ਚੜ੍ਹਦੀ ਜਦ ਵੀ ਚੜ੍ਹਦੀ ਤੇ
ਹੂੰ ਹਾਂ
ਹੂੰ ਹੂੰ
ਹੁਣ ਪੁਲ ਵੀ ਉੱਥੇ ਲੱਗਿਆ, ਚੜਾਈ ਹੋ ਉੱਥੇ ਤੇ ਲੈਂਦੀ ਚਾਰ ਮੀਲ ਪਰ ਤੇ। ਹਾਂ ਸਾਡੀ ਜ਼ਮੀਨ ਦਾ ਰੇਟ ਘਟਾਤਾ ਨਹੀਂ ਦੋ crore ਹੁਣ ਤਾਂ ਲੱਖ crore ਪਰ ਰਹਿ ਗਿਆ।
<laughs>
ਹਾਂ ਠੀਕ ਹੈ ਗੱਲ। ਹਾਂ
ਇੱਧਰ ਵੀ ਨਿਕਲਣਾ ਕਹਿੰਦੇ ਰੋਡ ਤੋਂ, ਇੱਧਰੋਂ ਕਹਿੰਦੇ ਰੋਡ ਨਿਕਲਣਾ ਇੱਕ।
ਕਿਆ ਕਹਿੰਦਾ ਨਿਕਲਦਾ
ਹਾਂ ਬਲਾਚੌਰ ਨੂੰ
ਕੱਢ ਦੋ ਕੱਢ ਦੋ, ਰੋੜਾਂ ਨੇ ਖਾ ਲੈਣੀ ਇਹ।
ਹੂੰ
ਹਾਂ
ਰੋਡਾਂ ਰੋਡਾਂ ਨਾਲੇ ਕਵਰ
ਆਪਣੇ ਤਾਂ ਬਾਈ ਜ਼ਮੀਨ ਘਟਦੀ ਹੋ ਜਾਂਦੀ ਆ,
ਨਹੀਂ ਪੰਜਾਬ ਦੇ ਰੋੜਾਂ ਨੇ ਖਾ ਲਈ,
ਰੋਡਾਂ ਨੂੰ ਨਾਲੇ ਕਵਰ ਹੋਣੀ ਆ।
ਪੰਜਾਬ 'ਚ ਤਾਂ ਰੋੜੇ ਬਹੁਤ ਕੱਢਤੇ ਇਹਨਾਂ ਨੇ,
ਹੋਰ ਇਹਨਾਂ ਰੋੜਾਂ ਤੋਂ ਢੋਣਾ ਕਿਆ, ਜ਼ਮੀਨ ਤਾਂ ਖਤਮ ਹੁੰਦੀ ਜਾਂਦੀ ਹੈ।
ਖਬਰੇ
ਹੈ ਪੱਥਰ ਢੋਣੇ ਇਹਨਾਂ ਨੇ, ਉਹ ਪੱਥਰ ਢੋਉਂਗੇ ਖਾਉਂਗੇ ਕਿਆ?
ਪਤਾ ਨਹੀਂ
ਸਾਰੀ ਜ਼ਮੀਨ ਜਿੱਥੇ ਦੇਖ ਉੱਥੇ ਰੋਡ, ਜਿੱਥੇ ਦੇਖ ਉੱਥੇ ਰੋਡ ਕੰਮ।
ਆ ਹੁਣ ਥੋੜੀ ਜ਼ਮੀਨ ਐਕਵਾਇਰ ਹੋਈ ਹੈ ਜਿਹੜਾ ਭਾਰਤ ਮਾਲਾ ਨਿਕਲਿਆ।
ਮੈਂ ਤੈਨੂੰ ਉਹੀ ਦੱਸਦਾ,
ਪਤਾ ਨਹੀਂ ਕਿੰਨੇ ਪਿੰਡਾਂ ਦੀ ਚੱਕੀ ਆ ਜ਼ਮੀਨ ਇਹਨਾਂ ਨੇ
ਹਾਂ
ਦਸ ਕੁਆਂਟਲ ਤੱਕ ਟੋਕਾ ਵੱਜ ਜਾਣਾ ਤਾਂ ਸਾਲਾ
ਆਰਾਮ ਨਾਲ।
ਇੰਨਾ ਖਲਾਰਾ ਤਾਂ ਇਹਦੇ ਪਰ।
ਅੱਛਾ ਇਹ ਬਾਅਦ ਚ ਪੱਟੀ ਉਹਨਾਂ ਨੇ,
ਉਹ ਬਾਅਦ ਮਾ ਪੱਟੀ ਗਿਆ ਇਹ,
ਨਹੀਂ ਤਾਂ ਨਾਲੇ ਲੈ ਲੈ ਜਾਣੀ ਸੀ।
ਇਹਦਾ ਸੌਦਾ ਲੱਗਦਾ ਬੂਲਰ ਦਾ ਲੱਗਦਾ ਲਾ ਉਹ ਵਿੱਚ ਤੇ ਕਿਸੇ ਘਾਟੇ ਨਹੀਂ ਤੇ ਜਾਣਾ।
ਚਾਹੀਦਾ ਲੱਗ ਕਰਿਆ ਸੌਦਾ। ਹਾਂ
ਇਹਦਾ ਸੌਦਾ ਸਾਲਾ ਲੱਗਦਾ।
ਇਹ ਲੈਦਾ ਵੇਚਿਆ ਏ,
ਆਹ ਪਤਾ ਨਹੀਂ ਕਿਹਨੇ ਰੱਖੇ ਵੇ ਡੰਡੇ ਜੇ,
ਚੱਕ ਕੇ ਪਰਾਂ ਨੂੰ ਕਰਦੇ ਬਸ।
ਬਾਲਣ ਬੁੱਲਣ ਵਾਲੇ ਰੱਖੇ ਹੋਏ ਨੇ।
ਖੇਤ ਦੇਖ ਲੈ ਕਿੰਨਾ ਖੁੱਲ ਗਿਆ ਨਾ ਇੱਧਰ ਨੂੰ, ਉਹ ਚਲ ਗਿਆ
ਅਰੇ ਐ ਲੱਗਣ ਲੱਗ ਗਏ ਜਿੱਕਣਾ ਦੋ ਢਾਈ ਕਿੱਲੇ ਹੁੰਦੇ ਆ। ਕਿੰਨਾ ਖੁੱਲੀ ਦਾ ਜਗ੍ਹਾ ਨਾ
ਹੈ। ਦੇ ਤਾਂ ਸਹੀ।
ਚੱਕੀ ਦੇਖਣ ਲੱਗ ਗਈ ਪੂਰੀ, ਨਾਲੇ ਨਾ ਚੱਕੀ ਉੱਤੇ ਦੀ ਨਹੀਂ ਉਰੇ ਤੇ।
ਹੂੰ ਆਟਾ ਚੱਕੀਆਂ ਬੂਟੇ ਵਧੀਆ ਹੋ ਗਏ ਨਾਲੇ। ਹੁਣ ਦੋ ਸਾਲ ਜੀਰੀ ਲਾਓ ਉਰੇ, ਦੋ ਸਾਲ ਜੀਰੀ।
ਹਾਂ ਜੀਰੀ ਤਾਂ ਲੱਗਣੀ ਦੋ ਸਾਲ ਤਾਂ ਹੀ ਸੂਗ ਸਾਂ ਕੇ ਖਤਮ ਹੋਣੀ ਇਹਦੀ।
ਹੂੰ
ਨਾਲੇ ਆ ਖੇਤ ਪੱਤਰਾ ਪੁੱਤਰਾ ਹੋ ਜੂ ਐਨ ਡੀਲਾ, ਕੱਖ ਸਭ ਮਰ ਜਾਣਾ ਫਿਰ ਹੈਗਾ ਨਹੀਂ ਕੱਖ ਖਤਮ ਹੋਣਾ ਹੁਣ ਦੋ ਸਾਲ ਜੀਰੀ ਲਾ ਕੇ।
ਹੂੰ
ਲੈ ਬਾਈ
ਔਰ ਡੰਡੇ ਚੱਕ ਦੋ ਬਾਈਏ ਫਿਰ।
ਆ ਵੀ ਚੱਕ ਦੇ ਅਮਨਦੀਪ।
ਚੱਕ ਦੇ ਚੱਕ ਦੇ ਚੱਕ ਦੇ।
ਲੋ ਬਾਈ, ਉਹ ਬਾਤ ਉੱਧਰ ਆਹੀ ਰਹਿ ਗਿਆ ਥੋੜਾ ਜਿਹਾ ਇੰਨਾ ਕੁ, ਫਿਰ ਦਹੂਰ ਨੂੰ ਐਨ ਬਣ ਜਾਣਾ ਇਹਨੇ।
ਮੈਂ ਤਾਂ ਘਾਬਰ ਗਿਆ ਤਾਂ ਪੱਤਿਆਂ ਨੂੰ ਦੇਖ ਕੇ, ਮੈਂ ਭੈਣ ਚੋ ਕੱਲਾ ਕਿਵੇਂ ਸਿੱਟੂਗਾ ਮੈਂ। ਹੋਰ
ਘਾਬਰ ਜੇ ਕਰੋ ਪਹਿਲੇ ਹੈ ਪੱਟਾ
ਇੰਨੇ ਪੱਤੇ ਦੇ
ਹਲਾ ਦੇਤਾ ਭਰਤਾ ਵੀ ਸਾਰਾ।
ਬਹੁਤ ਆ ਸਾਰੇ ਉਹਦੇ ਹਾਈਵੇ ਤੇ
ਆਹ ਇੱਕ ਫਾਂਟ ਉਰੇ ਦੀ, ਇੱਕ ਉੱਧਰ ਦੀ। ਕੱਲਾ ਬੰਦਾ
ਗਿੱਲ ਦਾ ਬਹੁਤ ਆ
ਵਾਧੂ ਆ,
ਕੱਲਾ ਬੰਦਾ ਕਿਹੜਾ ਬੰਦੇ ਦਾ
ਹੈ।
ਗਾਰੇ ਵਰਗਾ ਤਾਂ ਖੇਤ ਪਏ ਆ।
ਮੈਂ ਤਾਂ ਹੀ ਕਹਿੰਦਾ ਗਿੱਲ ਤਾਂ ਵਾਧੂ ਪਈ ਆ ਯਾਰ।
ਹੂੰ
ਇਹਨੂੰ ਸਿੱਟ ਦਵਾਂ ਉੱਧਰ ਨੂੰ ਜਾ ਕੇ।
ਇਹਨੂੰ ਅੱਜ ਸ਼ਾਮ ਨੂੰ ਛੁੱਟਾ ਦੇ ਕੇ ਮੈਂ ਕਹਿੰਦਾ ਕੰਮ ਕਰਦੀ ਇਹਦਾ ਨਹੀਂ, ਕੱਲ ਨੂੰ ਹੋਣਾ, ਕੱਲ ਨੂੰ ਬੀਜਣੀ ਆ ਇਹ। ਜੇ ਅੱਜ ਰਹਿ ਗਿਆ ਕੰਮ ਪੱਧਰੀ ਪੁੱਧਰੀ ਕਰਨੇ ਨੂੰ,
ਕੱਲ ਨੂੰ ਸਵੇਰੇ ਬੀਜ ਦੋ ਬਸ।
ਸਵੇਰੇ ਸਾਲੀ ਸਵੇਰ ਉੱਤੇ ਆ ਤਾਂ ਕੋਰਾ ਹਨਾ ਸਵੇਰੇ।
ਕੱਲ ਨੂੰ ਬੀਜਣੀ ਆ ਇਹ। ਹਾਂ ਕੋਰਾ ਤਾਂ ਰੋਜ਼ ਹੀ ਹੁੰਦਾ ਬਾਈ। ਹੁਣ ਕਣਕਾਂ ਹੁਣ ਅੱਠ ਨੌ ਦਿਨ ਲੈ ਕੇ ਜੰਮਣ ਲੱਗ ਗਏ, ਦਸ ਗਿਆਰਾਂ ਦਿਨ, ਪੰਦਰਾਂ ਦਿਨ ਰੱਖ ਤੂੰ।
ਮੈਂ ਚਾਚੇ ਐਂ ਕਹਿਣਾ ਹੋ ਹੋ ਚਾਚੇ ਹੋ ਪੋ ਪੋ ਦਾ ਕੰਮ ਕਰੋ ਨਾ।
ਹਾਂ ਕਾਹਤੇ
ਜਿੱਦਾਂ ਤੂੰ ਤਾਂ ਨਹੀਂ ਕਹਿੰਦਾ ਚਾਚੇ ਪੋ ਪੋ ਦਾ ਕੰਮ ਕਰੋ ਨਾ ਜੇ ਬਚਣਾ ਠੰਡ ਤੇ।
ਆਹੋ ਬੈਠ ਕੇ ਖਾਓ ਥੋੜੇ ਨਿਟ ਕੇ। ਮੈਂ ਕਿਹਾ ਭਰਤੀ ਹੋਣੀ ਕਣਕ ਸਾਲਾ ਸਵੇਰੇ ਗਿਆਰਾਂ ਵਜੇ ਮੋਟਰ ਚਲਾਈ ਜਾ ਕੇ।
ਉਹ ਲਾਈਟ ਦੋ ਵਾਰ ਭੱਜ ਲਈ, ਹੁਣ ਫੇਰ ਭੱਜੀ ਵੀ ਆ।
ਲੈ ਰਾਤ ਨੂੰ ਨਹੀਂ ਭਰਦੀ ਹੈਗੀ।
ਰਾਤ ਨੂੰ ਹੁਣ ਮੈਨੂੰ ਕੀ ਪਤਾ ਤਾਂ ਵੀ ਰਾਤ ਨੂੰ ਆਉਂਦੀ ਆ।
ਹਾਂ ਉੱਠ ਵੀ ਖੜੇ, ਉੱਠ ਵੀ ਖੜੇ ਕਰੋ।
ਉਹ ਸਵੇਰ ਦੀ ਜਿਹੜੀ ਚੱਲਦੀ ਸੀ ਰਾਤ ਵਾਲੀ ਉਹਦੀ ਉਹ ਆ ਫੇਰ ਦੁਬਾਰੇ ਸਵਾ ਗਿਆਰਾਂ ਵਜੇ ਆਈ ਆ।
ਹਾਂ ਹਾਂ ਇਹ ਤਾਂ ਬਾਅਦ ਆਈ ਆ ਇਹ।
ਹਾਂ ਫੇਰ ਭੱਜ ਗਈ ਦੱਸ।
ਭੱਜਣੀ ਉੱਠ ਫਿਰ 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 ਨਹੀਂ ਤੇ ਆਪਾਂ ਇਕੱਠਾ ਜਿਹਾ ਕਰਕੇ ਇਹ ਸੁੱਕਾ ਜਿਹਾ।
ਸੁੱਕਾ ਰੱਖਿਆ ਵਾ ਕਹਿੰਦੀ।
ਉਹ ਯਾਰ ਰਿੰਡਾ ਹੀ ਬਹੁਤ ਜੰਮਿਆ ਪਿਆ ਡੋਲੇ ਪਰ।
ਸਪਰੇਅ ਜੀ ਮਾਰ ਦੂੰਗੇ।
ਥੱਲੇ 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 ਮਾਰ ਦਵੇ ਸਪਰੇ
ਲੈ ਭਾਈਓ
ਹੂੰ
ਕਿ ਨਹੀਂ।
ਹਰਵੀਰ ਚੱਲ ਫਿਰ ਹੁਣ ਦੇਖ ਕਿਆ
ਹੂੰ
ਚੱਲ ਫਿਰ ਸ਼ੇਰਾ ਕੰਮੇ ਤੇਰਾ ਹੁਣ ਸਾਡਾ ਤਾਂ
ਕਹਿੰਦਾ। ਹਾਂ
ਕਬਾਉਂਦੇ ਐਨੇ ਦੇਖਦੇ ਫਿਰ।
ਨਿਬੜ ਗਿਆ।
ਤੇਰੇ ਕਹਿ ਕਹਿ ਦੇ ਭਰ ਕੇ ਮੈਨੂੰ ਐਂ ਦੱਸ ਪਹਿਲਾਂ। ਹੁਣ ਡੇਢ ਰਹਿ ਗਿਆ, ਇੱਕ ਨੂੰ ਛੱਡਿਆ ਸਰੋਂ ਲਾਉਣਾ ਨਹੀਂ, ਸਰੋਂ ਦੋ ਚਾਰ ਦਿਨ ਅਟਕੇ ਲਾਉਂਗੇ ਯਾਰ।
ਡੇਢ ਰਹਿ ਗਿਆ ਮੇਰਾ ਬਸ। ਸਰੋਂ ਨੂੰ ਆਪਾਂ ਨੇ ਲਾਉਣਾ ਨਹੀਂ। ਹਾਂ ਬਸ ਉਹ ਬਾਅਦ ਚ ਲਾਉਂਗੇ ਰੇਹ ਪਾ ਕੇ, ਰੇਹ ਦਾ ਛਿੱਟਾ ਦੇ ਕੇ ਨਾ ਫੇਰ ਲਾਉਂਗੇ।
ਹਾਂ ਇਹ ਜਿੰਨੀ ਕੋਰ ਨੱਠਦੀ ਨਾ ਸਰੋਂ ਉਨੀ ਪਾਣੀ ਲਾਈ ਤੇ ਨੱਠਣੀ।
ਉਹੀ ਆ ਨਾ, ਨਾਲੇ ਉਧਰ ਧੁੱਪ ਵੀ ਨਹੀਂ ਲੱਗਦੀ ਏਡੀ।
ਬਾਕੀ ਫਿਰ ਉਹਨਾਂ ਦਾ ਟਾਈਮ ਨਹੀਂ ਬਚਣਾ, ਫਿਰ ਰਾਤ ਨੂੰ ਭਰਦੀ ਆਪਾਂ ਉਰਲਾ।
ਹਾਂ ਆਹ ਮੋਟਰ ਵਾਲਾ ਮੋਟਰ ਵਾਲਾ ਰਾਤ ਨੂੰ ਭਰ ਦਾਂਗੇ।
ਹਾਂ ਮੋਟਰ ਪਰ ਧੂਣੀ ਲਾ ਕੇ ਬਹਿ ਜਾਣਾ, ਜੇ ਲਾਈਟ ਅੱਠ ਵਜੇ ਤਾਂ ਆ ਜਾਂਦੀ ਆ ਇਹ।
ਥੋੜਾ ਜਿਹਾ ਤਾਂ ਭਰ ਵੀ ਗਿਆ ਮੂਹਰੇ, ਬਾਈ ਜੀ ਨੇ ਛੱਡਿਆ ਤਾਂ ਉਧਰ ਨੂੰ ਥੋੜਾ ਜਿਹਾ ਭਰ ਗਿਆ ਥੋੜਾ।
ਲੈ ਉੱਥੇ ਜੇ ਦਬ ਜਾਣੀ ਕਣਕ ਫਿਰ,
ਚੱਲ ਹੁਣ ਲਾਉਣਾ ਹੀ ਆਪਾਂ ਨੇ। ਉਹ ਕਿਉਂ ਉਹ ਜਿਹੜੀ ਖਾਲ ਆ ਉਹ ਸਾਲੀ ਓਵਰਫਲੋ ਹੁੰਦੀ ਆ।
ਉਹ ਤਾਂ ਹੁਣੀ ਓਵਰਫਲੋ।
ਹਾਂ ਉਧਰ ਉੱਚਾ ਆ ਜਾਂਦਾ ਉਹ ਬਕਾਏ ਵਾਲਾ ਜਿਹੜਾ ਖੇਤ ਆ, ਉਹਦੇ ਕਰਕੇ ਓਵਰਫਲੋ ਹੁੰਦੀ ਐ।
ਹਾਂ
ਤਾਂ ਮੈਂ ਲਾਤ ਦੀ ਹੱਥ ਨਾਲ ਮਿੱਟੀ ਇੱਧਰਲੀ ਸਾਈਡ ਉਧਰ ਨੂੰ ਵੀ ਥੋੜਾ ਜਿਹਾ ਟੁੱਟ ਗਿਆ ਤਾਂ ਦੂਜੀ ਨੂੰ ਜਿਹੜੀ ਆਰਗੈਨਿਕ ਬੀਜੀ ਹੋਈ ਆ।
ਚੱਲ ਨੂੰ ਤਾਂ ਲੱਗ ਜਾਂਦਾ ਵਧੀਆ ਤਾਂ।
ਹਾਂ ਉਹ ਉਰਾ ਉਰਾ ਹੋਈ ਵੀ ਨਹੀਂ, ਉਹ ਸੁੱਕੇ 'ਚ ਹੋਈ ਵੀ ਨਾ, ਉਹ ਉਰਲੇ ਪਾਸੇ ਹੋਈ ਵੀ ਨਹੀਂ ਹੈਗੀ ਉਹ।
ਚੱਲ ਦੇਖਦੇ ਚੱਲ ਨੂੰ ਕਿਆ ਕਹਿੰਦੇ ਆ ਹੁਣ। ਹੈਂ ਉਹ ਸੋਕਾ ਤਾਂ ਉੱਥੇ ਛਾਵਰਾ ਵੀ ਤਾਂ।
ਉਰਲੇ ਪਾਸੇ ਮੈਂ ਕਿਹਾ ਵੀ ਉਹੀ ਤਾਂ ਹੀ ਨਹੀਂ ਹੋਈ ਹੈਗੀ, ਸ਼ੌਰਾ ਵੀ ਤਾਂ ਹੈਗਾ। ਹਾਂ
ਚੱਲ ਠੀਕ ਆ, ਦੇਖਦੇ ਆ ਬਾਅਦ ਨੂੰ।
ਹਾਂ ਚੱਲ ਬਾਹਰ ਦੇਖ।
ਚੱਲ ਦੇ ਤੂੰ ਗੇੜਾ ਸ਼ੌਂਕ।
ਹਾਂ।
ਇਹ ਤੀਰ ਨੂੰ ਮੁੜਨਾ ਇਹਨੇ ਬਣਾ ਲੈਣਾ ਇਹਨਾਂ ਜਾਂ ਤੀਰ ਨੂੰ ਮੁੜਨਾ ਯਾਰ ਹੈ।
ਹਾਂ, ਉਹ ਆਹ ਦੇਖ ਯਾਰ, ਹੁਣ ਤਾਂ
ਉਹ ਕੁਛ ਵੀ ਆ, ਤੂੰ ਉੱਪਰ ਨੂੰ ਲਹੀ ਜਾਣਾ ਆਪੇ ਇਹਨੇ।
ਤਵੀਆਂ ਨਾ ਕਿਤੇ ਹੋ ਜਾਵੇ।
ਕੁਛ ਨਹੀਂ ਹੁੰਦਾ ਤਵੀਆਂ ਨੂੰ, ਤਵੀਆਂ ਕਿਤੇ ਹੋਈਆਂ ਥੋੜੇ ਮਾੜੀਆਂ ਮੋਟੀਆਂ ਥੋੜੀਆਂ ਥਲੀਆਂ। ਹੋ ਆ
ਤੂੰ ਪੈਸੇ ਲਾਏ ਵੇ ਦੇਖਣਾ ਹੈ।
ਹਾਂ ਵੀ ਮਾੜੀ ਮੋਟੀਆਂ ਤਵੀਆਂ
ਇੱਧਰ ਤਾਂ ਆਇਆ ਤਾਂ ਚੱਲ ਛੋਟੀਆਂ ਮੋਟੀਆਂ ਦਾ ਹੋ ਜਾਂਦਾ ਏ ਉਹ।
ਉਹ ਆ ਇਹ ਤਾਂ ਬਹੁਤ ਹੀ ਆ ਵਿੱਚ ਜਿੱਧਰ ਪਾ ਕੇ ਆਂਦਾ ਸੀ
ਹਾਂ,
ਸਭ ਉੱਪਰ ਨੂੰ ਹਿੱਲ ਹੁੱਲ ਗਈਆਂ ਕੁੜੀਆਂ ਵਿੱਚੇ ਦੱਬ ਦੁੱਬਤੀਆਂ ਦੋ ਹਟਾਇਆ ਚ। ਹੋ ਹਾਂ ਇਹ ਬਣਾ ਲੈਣਾ ਚੂਰਾ ਇਹਨੇ।
ਠੀਕ ਆ ਠੀਕ ਆ।
ਇੱਧਰ ਬੂਟੇ ਮੋਟੇ ਤੇ, ਇੱਧਰ ਬੂਟੇ ਹੀ ਮੋਟੇ ਤੇ।
ਹਾਂ, ਬੂਟਿਆਂ ਦਾ ਫਰਕ ਹੋਣਾ।
ਹਾਂ ਇਹ ਥੱਲੇ ਥੱਲੇ ਜ਼ਮੀਨ ਮੋਦੀ ਨਿਕਲਦੀ ਮਾੜੀ ਆ ਦੇਖ ਰੇਤਾ ਪਿਆ ਥੱਲੇ ਦਾ, ਇਹ ਦਰਿਆ ਰੇਤਾ ਹੁੰਦਾ ਹੈਨਾ।
ਹੂੰ, ਥੱਲੇ ਤੇ ਉੱਪਰ ਬਥੇਰੀ ਵਧੀਆ
ਉੱਪਰ ਵਧੀਆ ਏ, ਇੱਧਰ ਨਾ ਉੱਧਰ ਮੋਦੀ ਆ ਜ਼ਮੀਨ, ਪਾਲੀ ਸਾਈਡ ਚੱਲ ਜਾ ਹੋਰ ਥੱਲੇ ਜਿਕਣਾ ਦਰਿਆ 'ਚ ਚੱਲ ਜਾ ਯਾਰ, ਦਰਿਆ ਮੈਂ ਚੂਹਾ ਖੱਡ ਕੱਢ ਕੇ ਥੱਲੇ ਤੇ ਰੇਤਾ ਕੱਢ ਦਿੰਦਾ।
ਇਹ। ਹਾਂ, ਇਹ ਉਰੇ ਨਦੀ ਨੁਦੀਆਂ ਤਾਂ ਹੀ ਟੁੱਟੀਆਂ ਵੀਆਂ
ਕਹਿੰਦਾ ਫੇਰ ਰੇਸਲੀ ਆ ਇਹ ਜ਼ਮੀਨ, ਰੇਸਲੀ ਆ
ਇਹ ਪਹਿਲਾਂ ਤੋਂ ਹੀ ਆ। ਇਹ ਮਿੱਟੀ ਪਾਈ ਵੀ ਹੈ ਕਿ ਉੱਪਰ ਆਏ ਆ?
ਕਿਹੜੀ?
ਇਹ ਆਹ ਜਿੱਕਣਾ ਉੱਪਰ ਡਾਕਰ ਆ।
ਨਾ ਨਾ ਇਹਦਾ ਥੱਲੇ ਰੇਹ ਪਾਣੀ ਨਾਲ ਕਾਲੀ ਹੋਈ ਪਈ ਹੈ ਜ਼ਮੀਨ ਸਾਰੀ, ਉਹ ਪਹਿਲਾਂ ਹੀਲ ਸੀ ਇਹ, ਹੁਣ ਰੇਹ ਪਾਣੀ ਉੱਪਰ ਕਾਲੀ ਹੋ ਗਈ ਜ਼ਮੀਨ ਇਹ।
ਅੱਛਾ। ਹੂੰ, ਹੈ ਇਹਦਾ ਇਹ ਨਦੀ ਵਾਲਾ ਰੇਤਾ ਯਾਰ।
ਆ ਪੱਟਾ ਥੋੜਾ ਕਰਤਾ ਦੇਖਦਾ ਜਮਾ ਹੀ ਨਦੀ ਵਾਲਾ ਤੈਨੂੰ ਦੱਸਦਾ ਥੱਲੇ ਆ ਕਿੰਨਾ ਪੱਟਿਆ, ਦੋ ਫੁੱਟ ਪੱਟਿਆ ਹੋਣਾ। ਹਾਂ ਫੇਰ
ਹਾਂ, ਤੇ ਪਲਟਾਵੇਂ ਮਾਰੂੰਗੇ ਨੇ ਫੇਰ ਥੱਲੇ ਤੇ ਨਿਕਲ ਆਉਣਾ ਪਲਟਾਵਿਆਂ ਨਾਲ।
ਕਿਹੜਾ? ਨਾ ਨਾ ਫਿਰ ਇੰਨੇ ਡੂੰਘੇ ਨਹੀਂ ਮਾਰਨੇ, ਇੰਨੇ ਕੇ ਰੱਖ ਕੇ ਮਾਰਨੇ ਆ ਬਸ।
ਆਹੋ, ਉਹ ਵੀ ਜਿੰਨੇ ਕਾ ਪੱਟ ਹੋ ਜਾਵੇ ਤੇਰੀਆਂ ਜੜਾਂ।
ਹਾਂ ਮੈਂ ਜ਼ਿਆਦਾ ਡੂੰਘੇ ਨਹੀਂ,
ਆਇਆ ਮਾੜਾ ਸਾਈਡ ਨੂੰ ਆ
ਪਰ ਉਹ ਮਾਰਨੇ ਲੋੜੇ ਨਹੀਂ ਯਾਰ ਕੋਈ ਤਾਂ।
ਨਾ, ਗਾਹਾਂ ਨੂੰ ਮਾਰਦੀ ਕੱਦੂ ਤੇ ਪਹਿਲਾਂ ਮਾਰ ਲਿਓ ਮੈਂ ਤਾਂ ਕਹਿੰਦਾ।
ਆਹੋ ਮਾੜੇ ਮਾੜੇ ਮਾਰ ਦੂੰਗੇ।
ਤੇ ਪਤਾ ਕਿਆ, ਇਹ ਜਿਹੜੀ ਜੜ ਗਲਨੀ ਉਹ ਗਲ ਲਊਂਗੀ।
ਆਹੋ
ਆ ਦੇਖ ਇੱਧਰ ਵੀ ਇਹੋ ਜਿਹੀ ਭਾਈ।
ਉਹ ਸਭ ਭਰ ਦੇਣੀਆਂ ਤੈਨੂੰ ਕਿਹਾ ਇਹ ਪੱਧਰੇ ਹੀ ਹੋ ਜਾਣੇ ਬਸ। ਸਤਿ ਸ੍ਰੀ ਅਕਾਲ ਹੈ। ਕਣਕ ਵੱਢ ਹੋਊਗੀ ਤੋਂ ਬਾਅਦ ਦੇਖਾਂਗੇ ਕਿਆ ਬਣਦਾ।
ਹਾਂ ਹਾਂ,
ਠੀਕ ਨੀ ਗੱਲ? ਉਹ ਵੀ ਕਰਾਂ ਕਹਾਂ ਆਪਣੇ ਹੁੰਦੇ ਨਹੀਂ। ਪਿੰਡ ਦੀ ਆ ਪਿੰਡ ਵਾਲੀ ਮੋਟਰ ਦਾ ਹੀ ਪਾਣੀ ਆਉਂਦਾ ਉਰੇ
ਉੱਥੇ ਤੇ ਪਾਈਪ ਲਾਈਨ ਹੈ।
ਸਿੱਧੇ ਆਉਂਦਾ, ਉੱਧਰ ਵੀ ਉੱਥੇ ਜਾਂਦਾ ਟੱਪਰੀਆਂ ਨੂੰ।
ਕਿੰਨੇ ਕਿੰਨੇ ਕਿੱਲੇ ਪੈਨੇ ਉਰੇ ਤੱਕ?
ਉਰੇ ਨੂੰ ਦੇਖ ਲਾ ਤੂੰ ਹੁਣ ਜੱਪਾ ਉਰੇ ਤੇ ਮੰਨ ਕੇ ਚੱਲ, ਉਰੇ ਤੇ ਲਾਈਨ ਲਾ ਲਾ ਤੂੰ, ਇੱਥੇ ਦੇ ਮੋਟਰ ਰੱਖ ਤੂੰ ਬਈ।
ਲੱਗਦੇ ਵੀਹ ਕੁ ਕਿੱਲੇ ਤਾਂ ਹੋਣਗੇ। ਹਾਂ
ਉਰੇ ਦੇ ਲੈ ਸੱਤ ਨੌ ਕਿੱਲੇ ਉੱਥੇ ਮੋਟਰ ਕਸਾਈ ਐ, ਤੇਰਾਂ ਕਿੱਲੇ ਗਾਹਾਂ ਹੋਰ ਉਹ ਉੱਥੇ ਚਲੇ ਗਏ, ਤੇਰਾਂ ਅਠਾਰਾਂ ਕਿੱਲੇ ਥਲੇ
ਹਾਂ, ਵੀਹ ਕਿੱਲੇ ਮੰਨ ਕੇ ਚੱਲ, ਵੀਹ ਕਿ ਤਾਂ ਹੈਗੇ।
ਅਠਾਰਾਂ ਦਾ ਹੀ ਹੋ ਗਏ ਉੱਧਰ ਨੂੰ ਐ।
ਕਿੱਥੇ ਤੱਕ ਕਹਿੰਦਾ ਤੂੰ? ਪਿੰਡ ਵਾਲੀ ਮੋਟਰ ਤੱਕ?
ਪਿੰਡ ਵਾਲੀ ਮੋਟਰ ਤੇ ਨੌ ਦਸ ਤਾਂ ਉਰੇ ਬਣਦੇ ਆ, ਉੱਥੇ ਤੇ ਗਾਂ ਅਠਾਰਾਂ ਕਿੱਲੇ ਹੋ ਗਏ ਖੜੇ।
ਅੱਛਾ, ਨੌ ਦਸ ਹੈ ਉੱਥੇ ਤੇ ਤਾਂ। ਉੱਥੇ ਗਾਂ ਅਠਾਰਾਂ ਕਿੱਲੇ ਹੋ ਗਏ।
ਕਿੰਨੀ ਦੂਰ ਸਹੀ ਪਾਣੀ ਗਿਆ ਪਿੰਡ ਵਾਲੀ ਮੋਟਰ ਦਾ, ਦੇਖ ਲਾ ਤੂੰ।
ਕਿੱਦ ਚਾਰੇ ਪਾਸੇ ਗੰਢਿਆ ਹੋਇਆ ਨਾ ਹੈ, ਸਖਾਲਾ ਕੰਮ ਹੋ ਗਿਆ। ਨਹੀਂ ਦੇਖ ਲੈ ਤੂੰ, ਬੋਰ ਹੁੰਦੇ ਤੇ ਕਰਨ।
ਹੋਰ ਜਿਆਦੀ ਮੋਟਰ ਦਾ ਬਟਨ ਦੱਬ ਕੇ ਆਉਂਦੇ ਆ, ਉਰੇ ਪਾਣੀ ਨਿਕਲਦਾ ਹੁੰਦਾ ਸਾਲਾ।
ਹਾਂ ਵੀ ਇੰਨੀ ਸਪੀਡ ਆ।
ਹੋਰ
ਨਾਲੇ ਇੱਕ ਹੋਰ ਚ- ਇਹ ਪੈਪ ਵੀ ਊਂ ਤਾਂ ਭਰੇ ਹੀ ਰਹਿੰਦੇ ਆ, ਇਹ ਕਿਹੜੇ ਖਾਲੀ ਹੋ ਕੇ ਖੜਦੇ ਆ।
ਭਰੇ ਤਾਂ ਰਹਿੰਦੇ ਆ ਪਾਣੀ ਦੇ ਪੈਪ।
ਚੱਲ ਚੱਲ ਤੂੰ ਬਾਲਾ ਬਾਲਾ।
ਬਾਹਲਾ ਹੌਲੀ ਬਾਈ, ਆਹ ਟੋਏ ਜ਼ਿਆਦਾ ਬੜੇ ਆ, ਇਹਨੇ ਦੂਰ ਮਾ ਕਰ ਲੈਣਾ ਪੱਧਰ, ਠੀਕ ਨੀ?
ਹਾਂ
ਆਹ ਦੇਖੋ ਕਿੰਨੇ ਕਿੰਨੇ ਡੂੰਘੇ ਸਾਲੇ ਟੋਏ ਆ ਉਹਦੇ। ਪਰ ਛੋਟੀਆਂ ਤਵੀਆਂ ਨੇ ਕਰਨਾ ਕੁਛ ਨਹੀਂ, ਮੈਂ ਤਾਂ ਕਹਿੰਦਾ ਮੈਂ ਛੋਟੀਆਂ ਲੈ ਜਾ, ਉਹਨਾਂ ਨੇ ਕੁਛ ਨਹੀਂ ਕਰਨਾ, ਉਹਨਾਂ ਨੇ ਖਾਜ ਹੀ ਕਰੀ ਜਾਣੀ ਸੀ।
ਨਹੀਂ ਨਹੀਂ, ਉਹਨਾਂ ਦਾ ਖੇਲਾਂ ਹੀ ਕਰਨੀਆਂ ਸੀ
ਹੈ
ਉਹਦਾ ਨਾਲ ਦਸ ਵਾਰੀ ਬਾਲਾਂ ਦਾ ਤਾਂ ਨਹੀਂ ਹੋਣਾ ਤਾਂ।
ਹਾਂ, ਮੈਨੂੰ ਆਏ ਤਾਂ ਮੈਂ ਸਾਲਾ ਵੀ ਬੜੀਆਂ ਤਵੀਆਂ ਆਏ ਵੀ ਘੱਟ ਲੱਗੂਗੀਆਂ ਇਹ, ਮੈਂ ਉਹ ਛੋਟੇ ਜ਼ਿਆਦਾ ਲੱਗੂਗੀਆਂ।
ਘੱਟ ਲੱਗ ਨਾ ਨਾ ਨਾ, ਵਜਨ ਦਾ ਵੀ ਫਰਕ ਆ।
ਵਜਨ ਬਹੁਤ ਹੈ, ਵਜਨ ਬਹੁਤ ਹੈ।
ਹੌਲੀ ਉਹ ਹੌਲੀ ਬਾਹ ਮਾੜਾ ਜਿਹਾ
ਹੌਲੀ ਲੱਤ ਮਾਰਦਾ, ਹੌਲੀ ਆ ਅੱਜ ਫਿਰ ਰੋਜ਼ ਖੜੇ
ਆਏ ਆ ਨਾ ਜਿਆਦਾ ਜੜ।
ਟੋਏ ਭਰ ਟੋਏ ਆ ਗੋਠਾ ਜਿਹਾ ਬਣ ਜਾਂਦਾ ਨਾ ਉਹਦੇ ਤੇ ਗਾੜ ਹੈ।
ਹਾਂ
ਉਹ ਹਿੱਲ ਗਿਆ, ਹਿੱਲ ਗਿਆ ਚੰਨੀ ਯਾਰ, ਤੂੰ ਹਿੱਲ ਗਿਆ ਤਾਂ ਹੁਣ।
ਛੱਡਦਾ ਨਹੀਂ ਅੱਜ।
ਹਾਂ
ਅੱਜ ਚੌਦਾਂ ਲੱਖ ਮੈਂ ਬਿਠਾਇਆ ਪਿਆ ਤੁਰਪਾ
ਨਾ ਨਾ, ਉਹ ਪੱਕੀਆਂ ਕੱਚੀਆਂ ਵੀ ਦੇਖ ਲਈਏ ਅੱਜ, ਪੱਕੀਆਂ ਕੱਚੀਆਂ ਵੀ ਦੇਖ ਲਈਏ ਮਹਾ।
ਹੈ ਤਵੀਆਂ
ਹੋਰ ਕਿਆ, ਠੀਕ ਨੀ ਗੱਲ?
ਨਾ ਭਾਈ, ਤਵੀਆਂ ਬਹੁਤ ਸੋਹਣੀਆਂ। ਹੁਣ ਤਿੱਖੇ ਹੋ ਗਏ ਤਵੇ, ਹੁਣ ਦੱਸਦੀਆਂ।
ਹੂੰ
ਹੁਣ ਘਾਸਾ ਪੈ ਗਿਆ ਨਾ ਤਵੀਆਂ ਨੂੰ।
ਤਵੇ ਤਿੱਖੀਆਂ ਹੋ ਗਈਆਂ ਐ ਸਾਲੇ ਰੇਤੇ ਵਾ ਬਾਪੜਾ ਕੰਮ ਦਾ।
ਹਾਂ ਤਵੇ ਰੇਕੇ ਰੇਤ ਰੇਤਾ ਦਾ ਹਰੀ ਤਿੱਖੀਆਂ ਕਰਦਾ।
ਹਾਂ ਤੇਰਾ ਮਾਂ ਜੋ ਆਏ ਮਾਂ ਜੋ ਹੁੰਦੇ ਪਤੀਲੇ ਵਗਣਾ ਥਲੀਆਂ ਜਦੇ ਬਾ ਭਰ ਕੇ ਟੋਏ ਸਾਰੇ ਹੁਣ ਆ ਰਹਿ ਗਿਆ ਹੁਣ।
ਹਾਂ
ਇਹ ਵੀ ਦੋ ਵਾਰੀ ਐ ਲਾ ਕੇ ਇਹ ਵੀ ਭਰ ਜਾਣਾ ਜਾਂ ਇਹ ਲੋਟ ਬਾਹ ਹੋਣਾ ਇਹਨੇ।
ਚੱਲ ਇਹ ਵੀ ਭਰ ਜਾ ਤੂੰ ਯਾਰ, ਮੈਂ ਤਾਂ ਰੇਤੇ ਤੇ ਹੈਰਾਨ ਆ ਚਾਚੀ। ਮੈਂ ਕਿਹਾ ਤੁਸੀਂ ਪਤਾ ਨਹੀਂ ਕਾਹਤੇ ਰੇਤਾ ਰੇਤਾ ਕਰੀ ਜਾਂਦੇ ਤੇ।
ਉਹ ਰੇਤਾ ਦਾ ਮੈਂ ਤੈਨੂੰ ਉਹੀ ਦੱਸਦਾ, ਥੱਲੇ ਰੇਤਾ ਇਹ ਤਾਂ ਹੀ ਰੇਤੇ ਵਾਲੇ ਲੋਕ ਖੇਤ ਨਾਲ ਰੱਖਿਆ ਵੇ ਜਿਕਣਾ ਆਪਾਂ ਕਹਿੰਦੇ ਉਹ ਟਾਹਲੀ ਵਾਲਾ ਖੇਤ।
ਹਾਂ ਰੇਤੇ ਵਾਲੇ। ਮੈਂ ਕਿਹਾ ਕਿਤੇ ਊਂ ਊਂ ਕਹਿੰਦੇ ਆ, ਮੈਨੂੰ ਕਿਹੜਾ ਪਤਾ ਤਾਂ ਵੀ ਇੰਨਾ ਉੱਪਰ ਤੇ ਤਾਂ ਦੇਖਣ ਨੂੰ ਆ ਦੇ ਮਿੱਟੀ ਆ ਤਾਂ ਐਂ ਲੱਗਦੀ ਆ ਵੀ ਪੂਰੀ ਉਹ ਆ।
ਨਾ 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 ਨਾ,
ਲੈ
ਤੈਨੂੰ ਮੈਂ ਉਹੀ ਦੱਸਦਾ, ਰੇਤੇ ਵਾਲਾ ਖੇਤ ਤਾਂ ਹੀ ਕਹਿੰਦੇ ਇਹਨਾਂ ਨੂੰ।
ਜਮਾ ਹੀ ਰੇ।
ਹੈ ਰੇਤਾ, ਇਹ ਨਾਮ ਤਾਂ ਹੀ ਰੱਖਿਆ ਹੁੰਦਾ ਰੇਤੇ ਵਾਲਾ ਖੇਤ, ਅਸੀਂ ਰੇਤੇ ਵਾਲੇ ਕਹਿੰਦੇ ਇਹਨਾਂ ਨੂੰ ਸ਼ੁਰੂ ਤੋਂ ਹੀ।
ਹੋਰ ਲੈ ਮਾ ਰੇਤੇ ਹਾਂ, ਸ਼ੁਰੂ ਤੋਂ ਹੀ ਹੈ।
ਇੱਥੇ ਟੋਏ ਹੁੰਦੇ ਤੇ ਸਾਲੇ ਬਹੁਤ ਡੂੰਘੇ ਡੂੰਘੇ।
ਇਹ ਸਾਂਝਾ ਹੀ ਆ ਨਾ ਇਹ ਤਾਂ ਤੁਹਾਡਾ?
ਨਾ ਨਾ, ਇਹ ਹਾਂ ਸਾਡਾ ਕਰਮੀ ਦਾ ਸਾਂਝਾ ਇਹ।
ਇਹ ਸਾਂਝਾ ਹੈ ਤੁਹਾਡਾ।
ਇਹ ਨਾ ਪਹਿਲਾਂ ਟੋਏ ਹੁੰਦੇ ਤੁਰੇ ਉੱਚੇ ਨੀਵੇਂ ਦੇ ਖਦਾਨ।
ਅੱਛਾ ਟਿੱਬੇ ਜੇ। ਹਾਂ
ਹਾਂ ਪਹਿਲਾਂ ਬੌਲਦਾਂ ਨਾਲ ਪੱਧਰ ਹੀ ਕਰਦਾ ਰਿਹਾ ਬਾਪੂ ਜੀ, ਬੌਲਦਾਂ ਵਾਲਾ ਕਰਾ ਹੁੰਦਾ ਤਾ, ਬੌਲਦਾਂ ਵਾਲਾ ਯਾਰ ਪੰਜਾਹ ਰੁਪਏ ਵੀਘੇ ਨੂੰ ਖਰੀਦੀ ਵੀ ਆ ਇਹ, ਜਿਹੜਾ ਹੁਣ ਸੜਕ ਦੇ ਨਾਲ crore ਰੁਪਏ ਦਾ ਰੇਟ ਹੋਇਆ ਪਿਆ ਹੈ।
ਹਾਂ ਹਾਂ ਸਮਝ ਗਿਆ। ਕਰੋੜ ਸਹੀ ਸਹੀ ਗੱਲ ਆ।
ਪੰਜਾਹ ਰੁਪਏ ਵੀਘੇ ਨੂੰ ਖਰੀਦੀ ਵੀ ਆ ਇਹ।
ਢਾਈ ਸੌ ਦਾ ਕਿੱਲਾ।
ਪਰ ਇੱਕ ਗੱਲ ਆ ਚਾਚੇ, ਜਦ ਦੇ ਟਾਈਮ 'ਚ ਢਾਈ ਸੌ ਵੀ ਬਹੁਤ ਜ਼ਿਆਦਾ ਹੀ ਦਾ।
ਲੈ ਕਿੱਥੇ ਜੁੜਦਾ ਢਾਈ ਸੌ, ਹੁੰਦੇ ਹੀ ਤਾਂ ਕਿਸੇ ਪਾ।
ਹਾਂ, ਹੁੰਦਾ ਹੀ ਨਹੀਂ ਤਾਂ ਉਹੀ ਤਾਂ ਗੱਲ ਆ।
ਇਹ ਉਹੀ ਤੁਹਾਨੂੰ ਦੱਸਦਾ ਸੀ, ਹੁੰਦੇ ਹੀ ਬਸ ਉਸ ਹੈ ਪੈਸੇ ਉਨੇ ਹੀ ਹੈ।
ਟਾਈਮ ਟਾਈਮ ਦੀ ਗੱਲ ਆ, ਅੱਜ crore ਹੋ ਗਏ ਉਹ ਢਾਈ ਢਾਈ ਸੌ। ਹਾਂ, ਵੈਸੇ ਹੁੰਦੇ ਉਹ।
ਕੰਮ ਕੰਮ ਪਹਿਲੇ ਜਾਂ ਜ਼ਿਆਦਾ ਕਰਦੇ, ਹੁਣ ਵਾਲੇ ਘੱਟ ਕਰਦੇ ਆ, ਹੈ ਕਿ ਨਹੀਂ?
ਹਾਂ,
ਇਹ ਬੰਦਾ ਕਿਹੜਾ ਹੋਇਆ
ਜਾਇਆ ਦੇਖ ਲਾ।
ਆਪਣੇ ਕੂਲਰ ਪਾਲਣ ਵਾਲਾ ਹੀ ਕੋਈ,
ਨਾ ਹੁਣ ਕਿਆ ਬਬੂਲਾ ਜੜਾ ਲੈਣਾ ਏ।
ਕਿਆ ਪਤਾ ਆਪੇ ਆਜੂ ਮੂੰਹ ਦੇਖਣੀ ਪਊ।
ਜਾਇਆ ਉੱਥੇ ਨੂੰ ਪਾਉਣ। ਇਹ ਆ ਭਾਈ ਰੇਤੇ ਵਾਲਾ ਖੇਤ।
ਵਾਦੇ ਵਾਦੇ ਹਾਰਡ ਹੋਏ ਹੁਣ ਥੋੜਾ ਰੇਤਾ ਤੋਂ ਤਾਂ ਹੀ ਰੇਤਾ ਖੇਡ ਕਹਿੰਦੇ ਇਹਨਾਂ ਨੂੰ। ਆਹ ਦੇਖੀ ਲੈ ਤੇ ਸਬਜ਼ੀ ਚਣਾਈ ਕਰ ਲੈਂਦਾ ਹੋ, ਚਣਾਈ ਵਾਲਾ ਹੈ।
ਸਹੀ ਸਹੀ ਗੱਲ ਆ।
ਆਹ ਸੱਜੇ ਕੀ ਕਰਨਾ ਬਾਈ?
ਲਓ ਜੀ ਬਾਈ, ਆ ਪਤਾ ਨਹੀਂ ਕਿਆ ਕਰਤਾ ਸ਼ਾਫਟ ਨੂੰ, ਕਿਆ ਹੋਇਆ ਇਹ
ਉਹੀ ਤਾਂ ਗੱਲ ਆ।
ਓਏ ਕੋਈ ਸਾਹ ਵੀ ਜਾਂਦਾ ਸਾਲਾ, ਗਾਲਾਂ ਕੱਢੀ ਜਾਂਦਾ ਸਾਲਾ।
ਸਾਲੇ ਦੋ ਜਾਣੇ ਲੱਗੇ ਵੇ ਸ਼ਾਫਟ ਪਾਉਣ, ਦੱਸ ਕਿਆ ਗੱਲ ਆ ਸਾਲੀ ਇਹ।
ਹਾਂ
ਪਹਿਲਾਂ ਮੂਹਰੇ ਫਸਾਤੀ ਜਾਵਟ।
ਪਾੜ
ਅੱਛਾ ਉਧਰ ਲੋਕ ਲਾਤੇ ਹੈ।
ਚੱਲ ਲੈ।
ਉਹ ਸਾਲੀ ਨਿਸ਼ਾਨੀ ਲੱਗਣੀ ਚਾਹੀਦੀ ਇਹਨੂੰ।
ਨਿਸ਼ਾਨੀ ਕਾਤੇ ਨਹੀਂ ਹੈਗੀ ਇਹਦੀ?
ਹਾਂ ਤਾਂ ਜਾ।
ਖੜ ਇੱਕ ਮਿੰਟ ਕੱਢ, ਮੇਰੀ ਗੱਲ ਸੁਣ ਇੱਕ ਮਿੰਟ।
ਹਾਂ ਹੈਗੀ ਆ ਇੱਕ ਸਾਈਡ, ਇੱਕ ਸਾਈਡ।
ਆਹ ਚੀਜ਼ ਚੌਰਸ ਦੇਖੀ ਦੀ, ਆਹ ਚੌਰਸ, ਆਹ ਚੌਰਸ ਇੱਧਰ ਕਿੱਥੇ ਖੂੰਚਾ ਇਹਦਾ ਹੈ?
ਆਹ ਹੈ ਆਹੀ
ਫਿਰ ਉਰੇ ਪਾ ਸ਼ਾਫਟ ਪਾ ਇੱਥੇ ਚੌਰਸ ਨੂੰ ਸਿੱਧੀ ਕਰਕੇ। ਹੁਣ ਦੂਜੀ ਸਾਈਡ ਤੇ ਪਾ ਦੂੰਗਾ।
ਹੂੰ
ਘੁਮਾ, ਹੋਰ ਘੁਮਾ, ਹਲੇ ਘੁੰਮਣੀ ਐ, ਹੋਰ ਘੁਮਾ, ਹੋਰ ਘੁਮਾ ਖੂੰਚਾ ਯਾਰ, ਇੱਥੇ ਪੈਣੀ ਐ ਇਹ
ਇੱਥੇ ਪਊਗੀ।
ਲੈ ਇੱਥੇ ਪੈਣੀ ਹੈ,
ਯਾਰ, ਇੱਥੇ ਪੈਣੀ ਐ, ਇੱਥੇ ਇੱਥੇ ਪਾ ਇਹਨੂੰ ਆਏ ਪੈ ਗਈ।
ਪੈ ਗਈ ਜੀ, ਪੈ ਗਈ।
ਐ ਪੈਣੇ ਚਾਚੇ ਯਾਰ, ਕਿਆ ਕਰਦਾ ਯਾਰ ਚਾਚੇ ਤੂੰ।
ਆ
ਬਹੁਤ ਉੱਪਰ ਉੱਪਰ ਬੈਠਾ ਕੁਛ ਨਹੀਂ ਕਹਿੰਦਾ।
ਹਲੇ ਕਹਿੰਦੇ ਆ ਦੱਸ। ਸਤਿ ਸ੍ਰੀ ਅਕਾਲ ਬੁਲਾਓ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਗੁਰਿੰਦਰ ਵੀ ਪਹੁੰਚਿਆ ਵਾ ਭਾਈ ਅੱਜ। ਹਾਂ, ਇਹਨੂੰ ਹਲੇ ਟਰੈਕਟਰ ਦਵਾਉਣਾ।
ਅੱਛਾ
ਕਬਰ ਦੀ ਕਰੀ ਹੁਣ ਛਾਪਟ ਯਾਰ।
ਹਾਂ, ਇਹ ਟਰੈਕਟਰ ਪਸੰਦ ਕਰਿਆ
ਲੈ
ਵਾਹ ਇੱਥੇ ਲਿਆਉਣੀ ਆਈ
ਬਾਈ।
ਉਹ ਚੱਕ ਲੈ ਲੈ।
ਕਹਿੰਦਾ ਪਾਪਾ ਹੁਣ ਤਾਂ ਬੂਟੇ ਵੇਚਤੇ, ਕਹਿੰਦਾ ਹੁਣ ਤਾਂ ਦਵਾ ਦੇ।
ਆਹੋ ਹੁਣ ਤਾਂ ਚਾਹੀਦਾ।
ਕਿਆ ਹੋਣਾ ਲੈ ਛੋਟੇ ਸਾਲਾ ਮੱਥਾ ਟਿਕਾਉਣਾ, ਐਡਾ ਬੜਾ ਟਰੈਕਟਰ ਹੈ।
ਟਰੈਕਟਰ ਦਵਾਉਣਾ ਇਹਨੂੰ ਛੋਟਾ ਜਿਹਾ ਇੱਕ।
ਪੈ ਗਈ, ਪੈਸੇ ਲਾਓ ਪੈ ਗਏ।
ਚੱਲ ਇਹਨੂੰ ਚਲਾ ਕੇ ਦੇ ਦੂੰਗਾ, ਕਿੰਨੇ ਕੁ ਦਾ ਆਉਣਾ? ਦਸ ਹਜ਼ਾਰ ਦਾ ਟਰੈਕਟਰ ਆਉਣਾ। ਲੈਣਾ ਕਿ ਨਹੀਂ ਕਿ ਸਾਰ ਦੀ ਆਇਓ?
ਵਾ ਐਡਾ ਪਰੇ ਕਹਿੰਦਾ ਐਡਾ ਬੜਾ ਟਰੈਕਟਰ ਹੈ ਯਾਰ।
ਆਹ ਤੇਰਾ ਹੀ ਆ ਹਜੀ ਦਾ ਇਹ।
ਚੱਲ ਦੇ ਆ ਗੇੜਾ ਫਿਰ ਜਾ।
ਬੈਠ।
ਹੈਂ, ਦੇ ਆ ਗੇੜਾ।
ਆ ਪਾਪਾ, ਤੁਹਾਨੂੰ ਇੱਕ ਦਿਨ ਪਤਾ ਹੈ ਨਾ, ਮੈਂ ਪਿੱਛੇ ਨੂੰ ਕਰਤਾ ਤਾ, ਹੁਣ ਅੱਗੇ ਨੂੰ ਵੀ ਕਰ ਦੂੰਗਾ ਮੈਂ।
ਹੂੰ
ਕਰਦੇ ਅੱਗੇ ਕਰ।
ਇੱਕ ਦੀ ਰੜੋ ਤਾਂ ਇਹਦੇ ਪਿੱਛੇ ਨੂੰ ਰੌਲਾ ਪਾਇਆ ਕੁਛ ਘਰਾਂ।
ਹਾਂ
ਲੈ ਬਹੁਤ
ਇਹ ਕਰੇ ਨੇ ਕਲੱਚ 'ਤੇ ਪੈਰ ਧਰ ਲਿਆ, ਮੈਂ ਬ੍ਰੇਕ ਲਾ ਕੇ ਖੜਾਈ ਕਰੇ ਇਹਨੂੰ,
ਹਾਂ ਉਹ ਪਿੱਛੇ ਨੂੰ ਹੋ ਗਿਆ। ਹਾਂ ਹੈਂਡ ਬ੍ਰੇਕ ਲਾ ਕੇ ਖੜਾ ਹੈਗਾ।
ਸਮਝਿਆ?
ਹੂੰ
ਟਰੈਕਟਰ ਪਿੱਛੇ ਤੁਰ ਪਿਆ ਹੌਲੀ ਹੌਲੀ।
ਹਾਂ
ਉਹ ਦਾਦੂ, ਉਹ ਦਾਦੂ ਗਿਆ, ਉਹ ਦਾਦੂ ਗਿਆ। ਮੈਂ ਜਿਹੜਾ ਕਹਿੰਦਾ ਉਦੋਂ ਜਿਹੜੇ ਹੁਣ ਗੈਲ ਜਾਂ ਗੋਲ ਹੁੰਦੇ ਤਾਂ ਚੜਦਾ ਨਹੀਂ, ਚੜਦਾ ਹੀ ਡਰਦਾ।
ਨਾ ਨਾ ਸਹੀ ਆ।
ਆ ਜਾ ਤੂੰ ਥੱਲੇ ਬਣਾ ਜਾ, ਪਾਪਾ ਦਾ ਪਾਉਣਾ ਹੁਣ
ਉਤਰ ਜਾ ਪੁੱਤ,
ਮੈਂ ਗੱਬੇ ਬੈਠੀ ਇੱਥੇ ਰਹੀ, ਇੱਥੇ ਕਿਹੜਾ ਲਾਉਣਾ, ਗੱਬੇ ਬੈਠਣਾ।
ਐ ਗੱਬੇ ਰੱਖੀ ਨਾ, ਸੈਂਟਰ 'ਚ ਰੱਖੀ ਨਾ।
ਵੈਸੇ ਗਲਤ ਹੈ ਬੈਠਣਾ, ਤਾਂ ਹੀ ਮੈਂ ਲਿਆਉਂਦਾ ਇਹਨੂੰ।
ਤਾਰ ਥੱਲੇ ਤਰੂੰਗਾ।
ਆ ਜਾ
ਜਾਣਾ ਉਹਦਾ।
ਫਿਰ ਦੋਣਾ ਨਹੀਂ, ਫਿਰ ਟਰੈਕਟਰ ਨਹੀਂ ਦੋਣਾ, ਫਿਰ ਟਰੈਕਟਰ ਨਹੀਂ ਮਿਲਣਾ, ਦੇਖ ਲੈ।
ਕਿਆ ਟਰੈਕਟਰ ਟੂਟਰ ਨਹੀਂ ਮੇਰਾ ਹੈਗਾ।
ਦੇਖ ਲੈ।
ਹਾਏ ਹਾਏ, ਉੱਤੇ ਨਹੀਂ ਮੇਰਾ ਹੋ ਜਾਏ ਪਾਉਂਦੇ ਹੁੰਦੇ ਨਾ, ਉੱਪਰ ਨਹੀਂ ਚੜੀ ਦਾ ਟਰੈਕਟਰ ਦੇ,
ਬਾਉਂਡਾ
ਟਿਊਸ਼ਨ ਦਾ ਟਾਈਮ ਆ ਨਾਲੇ।
ਸਮਝਾ? ਫੈਨੇ ਟਿਊਸ਼ਨ ਟਾਈਮ ਹੋਣਾ, ਛੇਤੀ ਕਰ ਤੇ ਫਿਰ ਉੱਪਰ।
ਆਇਆ, ਚੱਲ ਉਤਰਿਆ।
ਬਾਉਂਡਾ।
ਤੇ ਬੈ ਦੇ ਦੇ ਗਿਆ, ਇੱਕ ਗੇੜਾ ਦੇਣਾ ਬਸ, ਸਾਈਡਾਂ ਸਾਈਡਾਂ ਹੀ, ਇੱਕ ਗੇੜਾ ਹੀ ਦੇਣਾ ਸਾਈਡਾਂ
ਇੱਕ ਗੇੜ ਦੇ ਦੇ ਜਾਨੋ ਅਸੀਂ ਗੇੜਾ ਪਾ ਲਈਏ ਵਿੱਚ ਸਾਰੇ।
ਹੂੰ
ਕਰਦੇ ਇੰਨੇ ਜਣਾ ਚੁੱਕਦੀ ਅਸੀਂ।
ਠੀਕ ਹੈ ਜੀ ਬਾਈ ਜੀ।
ਆਹ ਉਹ ਜੜ ਸਾਲੀ ਵਿੱਚ ਲੱਗੀ ਹੋਈ।
ਬਾਬ ਆਹ ਵਾਲਾ ਇੱਕ ਗੇੜਾ ਦੇ ਦੇਈਦਾ,
ਹੂੰ
ਹਾਂ
ਗੱਬੇ ਦੇਖਦੇ ਫਿਰ ਸੁਹਾਗਾ ਮਾਰ ਕੇ ਇੱਕ ਜਾ ਕਰਕੇ ਦੇ ਕੇ ਛਿੱਟਾ, ਚੱਲ ਪਾਸੇ ਇਹਨਾਂ ਨੂੰ ਕਰਮੀ ਦਾ ਬੀਜ ਲੈ ਕੇ ਆ ਜਾਣਾ।
ਹੂੰ
ਹੁਣੀ ਬੀਜਣੀ।
ਕੱਲ ਬੀਜਣੀ ਆ, ਹੁਣ ਤਾਂ ਤੇ ਆਹੀ ਕੰਮ ਹੋਣਾ, ਰੇੜੀਆਂ ਵੀ ਚੱਕਣੀਆਂ ਦੋ,
ਹੁਣ ਕਿੱਥੇ ਵੀ ਕੱਖ ਵੱਢਣੇ ਹਲੇ
ਹਾਂ, ਮਿੱਟੀ ਚੱਕਣੀ।
ਕੱਖ ਵੱਢਣੇ ਆ, ਰੇਹ ਤਾਰਨੇ ਨੂੰ ਪਿਆ।
ਫੇਰ।
ਆਹ ਬੱਦਲ ਵੀ ਨਿਕਲਿਆ ਅੱਜ ਪਸ਼ੂਆਂ ਨਾਲ,
ਯਾਰ ਹਾਂ, ਅੱਜ ਬੱਦਲ ਹੋ ਗਿਆ ਭੈਣ, ਪਾਣੀ ਵੀ ਭਰ ਕੇ ਲਾਤਾ ਮੈਂ।
ਕੋਈ ਤਾਂ ਕੁਛ ਨਹੀਂ ਹੁੰਦਾ, ਦੋ ਦਿਨ ਚ ਖਾ ਜਾਣਾ
ਦੇਖੋ ਹੁਣ
ਉਹਦਾ ਪਾਣੀ ਉੱਥੇ ਬਥੇਰਾ ਡੂੰਘਾ ਫਿਰ ਤੇ ਕਹਾਂ
ਆਹੋ ਗਾਹਾਂ ਨੂੰ ਛੱਡ ਦਾਂਗੇ, ਕੋਈ ਨਹੀਂ।
ਗੰਨੇ।
ਆਹ ਜੜਾਂ ਨਿਕਲੀਆਂ ਮੋਟੇ ਮੋਟੀਆਂ ਜੀਆਂ, ਬਾਕੀ ਦਾ ਵਿੱਚ ਗਲ ਗੁਲ ਜਾਣੀਆਂ ਯਾਰ।
ਹੂੰ
ਮੋਟੇ ਮੋਟੀਆਂ ਚੱਕ ਦੇਣੀਆਂ ਅਸੀਂ ਤੇਰੇ ਗੇੜਾ ਲਾਉਂਦੀ ਲਾਉਂਦੀ।
ਉਹ ਫੂਕਣ ਜੋਗੀਆਂ ਕਰ ਲਓ, ਇੱਥੇ ਨਾ ਰੱਖਿਓ ਇਹਨਾਂ ਨੂੰ।
ਉਹ ਖਾਲੀ ਉਹ ਉਹਦੇ ਕੋਲ ਲਾ ਦੂੰ।
ਹੈਂ, ਥੈਲਾ ਕੌਣ ਲੈ ਕੇ ਆਇਆ?
ਥੈਲਾ ਤੂੰ ਬੇਸ਼ੱਕ ਲੈ, ਧੂਣੀ ਜੋਗੀਆਂ ਕੰਮ ਲੈ ਲਓ।
ਹੈਂ, ਫੇ ਜਾਣੀਆਂ ਕਿੱਥੇ ਆਏ?
ਦੇਖਦਾ ਸੀ ਦੌ ਲੱਗਾ ਪਹਿਲਾਂ ਹੁਣ ਆਪਣਾ।
ਫਿਰ ਰੇੜਾ ਲਿਆਉਂਦਾ, ਫਿਰ ਰੇੜਾ ਲਿਆਉਂਦਾ।
ਓਏ ਇਹਦਾ ਉਹ ਸਿਆਲ ਚ ਵਧੀਆ ਹੈ
ਉਹ ਇੱਕ ਜਗ੍ਹਾ ਰੱਖੋ ਇਹਨੂੰ, ਢੇਰ ਟਰਾਲੀ 'ਤੇ ਲੱਦ ਕੇ ਲਿਜਾਉਂਗੇ ਤੁਸੀਂ ਫਿਰ।
ਉਹ ਉੱਥੇ ਲਾ ਦਿੰਦਾ ਜਿੱਥੇ ਦੇ ਪਰਾਂ ਢੇਰੀ ਢੇਰੀ ਲਾਉਣੀ ਪੈਣੀ ਹੁਣ, ਇੱਕ ਥੈਲਾ ਲੈ ਕੇ ਸਾਰੇ ਖੇਤ ਘੁੰਮ ਜੂਗਾ, ਇਹ ਤਾਂ ਕਈ ਥੈਲੇ ਹੋਣੇ ਆ ਜੇ।
ਤੇਰੀ। ਹਾਂ ਫੇਰ ਤੂੰ ਤਾਂ
ਚਲੋ ਠੀਕ ਹੈ ਜੀ ਬਾਈ,
ਹਾਂ, ਮੈਂ ਤਾਂ
ਕਹਿੰਦਾ ਇੱਕ ਥੈਲਾ ਲਿਆ।
ਓਕਾ ਜੀ, ਫਿਰ ਮਿਲਦੇ ਆਂ।
ਉਹ ਕਿਹਾ ਚੱਕੀ ਕੱਲੀ ਚੱਕ ਨਹੀਂ ਹੋਣੀ ਤਾਂ। ਚੱਲ ਠੀਕ ਹੈ, ਸਤਿ ਸ੍ਰੀ ਅਕਾਲ ਜੀ, ਮਿਲਦੇ ਆ ਅਗਲੇ ਵਲੋਗ 'ਚ।
ਚਲੋ ਫਿਰ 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 ਮਿਲਦੇ। ਮੱਲਾ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ੍ਰੀ ਅਕਾਲ ਜੀ,
ਫਿਰ ਮਿਲਦੇ ਹੈਗੇ।
ਫਿਰ ਮਿਲਦੇ ਆ।
ਆ ਜਾ ਹੁਣ ਬੰਦਾ ਬਣ ਕੇ ਥੱਲੇ ਉਤਰਿਆ ਆ ਜਾ।
ਹੁਣ ਥੱਲੇ ਉਤਰ ਜਾ ਬੰਦਾ ਬਣ ਕੇ।
ਪਤਾ।